ਖੇਤੀਬਾੜੀ ਕਾਨੂੰਨਾਂ ਦੇ ਖਿਲਾਫ Punjab ਦੇ ਵਿੱਚ ਲਗਾਤਾਰ ਵਿਰੋਧ ਪ੍ਰਦਰਸ਼ਨ ਕਿਸਾਨਾਂ ਦਾ ਜਾਰੀ ਹੈ ਤੇ ਜਿਹੜੇ ਟੋਲ ਪਲਾਜ਼ਾ ਲਗਭਗ ਪਿਛਲੇ 2 ਹਫ਼ਤੇ ਤੋਂ ਬੰਦ ਪਏ ਨੇ Punjab ਦੇ ਵਿੱਚ, ਪੂਰੇ Punjab ਦੇ ਵਿੱਚ, ਤੇ ਰੇਲ ਕਨੈਕਟੀਵਿਟੀ ਜਿਹੜੀ ਹੈ ਉਹ ਵੀ ਬੰਦ ਪਈ ਹੈ। ਅਸੀਂ ਇਸ ਟਾਈਮ ਖੜੇ ਨੇ ਡੱਪਰ ਟੋਲ ਪਲਾਜ਼ਾ ਚੰਡੀਗੜ੍ਹ ਅੰਬਾਲਾ ਐਕਸਪ੍ਰੈਸਵੇ ਦੇ, ਜਿੱਥੇ ਲਗਭਗ 2 ਹਫ਼ਤਿਆਂ ਤੋਂ ਕਿਸਾਨਾਂ ਨੇ ਟੋਲ ਪਲਾਜ਼ਾ ਬੰਦ ਕੀਤਾ ਹੈ ਕਾਨੂੰਨਾਂ ਦੇ ਰੱਦ ਕਰਨ ਦੀ ਮੰਗ ਨੂੰ ਲੈ ਕੇ। ਅਸੀਂ ਇੱਥੇ ਗੱਲ ਕਰਾਂਗੇ ਕੁਝ ਕਿਸਾਨਾਂ ਦੇ ਨਾਲ ਕਿ ਕੀ ਕਹਿਣਾ ਹੈ ਉਹਨਾਂ ਦਾ ਇਹਨਾਂ ਬਿੱਲਾਂ ਨੂੰ ਲੈ ਕੇ, ਇਹਨਾਂ ਕਾਨੂੰਨਾਂ ਨੂੰ ਲੈ ਕੇ। ਕੀ ਨਾਮ ਤੁਹਾਡਾ ਜੀ?
ਗੁਰਪ੍ਰੀਤ ਸਿੰਘ ਜਸਤਨਾ ਕਲਾਂ।
ਕਿਸ ਕਰਕੇ ਤੁਸੀਂ ਇੱਥੇ ਬੈਠੇ ਹੋ?
ਜਿਹੜੇ ਮੋਦੀ ਨੇ ਕਾਲੇ ਕਾਨੂੰਨ ਬਣਾਏ ਹੈ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਵੱਡੇ ਵੱਡੇ ਕਾਰਪੋਰੇਟ ਘਰਾਣੇ ਇੱਥੇ ਲੈ ਕੇ ਆਉਣ ਦਾ ਪਲਾਨ ਬਣਾਇਆ ਆ, ਇਹਨਾਂ ਦੇ ਖਿਲਾਫ ਅਸੀਂ ਇਹ ਧਰਨਾ ਲਾਇਆ ਹੋਇਆ ਆ। ਜਿੰਨਾ ਚਿਰ ਇਹ ਕਾਨੂੰਨ ਵਾਪਸ ਨਹੀਂ ਲੈਂਦਾ, ਇੰਨਾ ਚਿਰ ਇਹ ਧਰਨਾ ਲਗਾਤਾਰ ਅਣਮਿੱਥੇ ਸਮੇਂ ਲਈ ਜਾਰੀ ਰਹੇਗਾ। ਤੁਸੀਂ ਦੇਖ ਰਹੇ ਆ ਇੱਥੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੈ ਤੇ ਯੂਥ, ਬਜ਼ੁਰਗ, ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਾਰੇ ਇਸ ਧਰਨੇ ਦੇ ਵਿੱਚ ਰੋਜ਼ ਡੇਲੀ ਸ਼ਮੂਲੀਅਤ ਕਰ ਰਹੇ ਆ। 24 ਘੰਟੇ ਧਰਨਾ ਚੱਲ ਰਿਹਾ ਤੇ ਇੱਥੇ ਇਹ ਤੁਸੀਂ ਦੇਖ ਲਓ ਟੋਲ ਪਲਾਜ਼ੇ ਤੇ, ਟੋਲ ਪਲਾਜ਼ਾ ਅਸੀਂ ਫਰੀ ਕਰਿਆ ਹੋਇਆ। ਪੂਰੇ Punjab ਦੇ ਵਿੱਚ ਟੋਲ ਪਲਾਜ਼ੇ ਆ ਜਿਹੜੇ ਰੇਲਵੇ ਟਰੈਕ ਆ ਅਣਮਿੱਥੇ ਸਮੇਂ ਲਈ ਬੰਦ ਕਰੇ ਹੋਏ ਆ।
ਕਿਉਂ ਲੱਗਦਾ ਤੁਹਾਨੂੰ ਕਿ ਇਹ ਜਿਹੜੇ ਕਾਨੂੰਨ ਬਣੇ ਨੇ ਖੇਤੀ ਕਾਨੂੰਨ, ਉਹ ਕਿਸਾਨ ਵਿਰੋਧੀ ਨੇ?
ਜਿਹੜੇ ਇਹ ਕਾਨੂੰਨ ਬਣਾਏ ਆ, ਇਹਨਾਂ 'ਚ ਜਿਹੜੀ ਇਹ ਲਿਖਤ ਕਰੀ ਹੈ ਇਹਨਾਂ ਨੇ, ਇਹ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਠੇਕੇ ਤੇ ਜ਼ਮੀਨ, ਕੰਟਰੈਕਟ ਫਾਰਮਿੰਗ ਕਰਤੀ ਹੈ ਤੇ ਮੰਡੀਕਰਨ ਬੋਰਡ ਹੈ ਜਿਹੜਾ ਇਹ ਖਤਮ ਕਰ ਦਿਆ। ਮੰਡੀਆਂ ਕਹਿੰਦੇ ਬਾਹਰ ਜਿੱਦਾਂ ਖੁੱਲੀ ਮੰਡੀ ਲਾਤੀ ਹੈ, ਕੋਈ ਰੇਟ ਨਹੀਂ ਹੈ, ਕੋਈ ਐਮਐਸਪੀ ਨਹੀਂ ਹੈ। ਇਹ ਸਿਰਫ 2022 ਤੱਕ, ਜਦ ਤੱਕ ਇਲੈਕਸ਼ਨ ਹੋਣੇ ਆ, ਜਦ ਤੱਕ ਇਹ ਡਰਾਮਾ ਕਰ ਰਹੇ ਆ ਕਿ ਤੁਹਾਡੀ ਐਮਐਸਪੀ ਕਾਇਮ ਰਹੂਗੀ। ਨਾ ਇਹ ਰਿਟਰਨ ਚ ਦੇਣ ਨੂੰ ਤਿਆਰ ਹੈ, ਨਾ ਕਾਨੂੰਨ ਵਾਪਸ ਲੈਣ ਨੂੰ ਤਿਆਰ ਹੈ ਤੇ ਅਸੀਂ ਕਾਨੂੰਨ ਹੈ ਜਿਹੜੇ ਉਹ ਵਾਪਸ ਕਰਾ ਕੇ ਛੱਡਾਂਗੇ। ਤੁਹਾਨੂੰ ਪਤਾ ਹੈ ਕਿ Punjab ਦਾ ਇਤਿਹਾਸ ਰਿਹਾ ਹੈ, ਜਿਹੜਾ ਇਹਨਾਂ ਸੰਘਰਸ਼ ਵਿੱਢਿਆ ਏ ਉਹਨੂੰ ਨੇਪਰੇ ਚਾੜ ਕੇ ਹੀ ਸਾਹ ਲਿਆ ਏ। ਤਾਂ Punjab ਦੇ ਵੱਡੇ ਵੱਡੇ ਇਤਿਹਾਸ ਹੈ, ਇਹਨਾਂ ਕਿਸੇ ਦਾ ਜ਼ੁਲਮ ਨਾ ਕੀਤਾ, ਨਾ ਕਰਨ ਦਿੱਤਾ, ਨਾ ਸਹਿਆ, ਨਾ ਸਹਾਂਗੇ।
ਜੀ, ਗੁਰਪ੍ਰੀਤ ਜੀ ਦਾ ਕਹਿਣਾ ਹੈ ਕਿ ਅਸੀਂ ਜਦੋਂ ਤੱਕ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਉਦੋਂ ਤੱਕ ਕਿਸਾਨ, Punjab ਦੇ ਕਿਸਾਨ ਜੋ ਹੈ ਸੰਘਰਸ਼ ਜਾਰੀ ਰੱਖਣਗੇ। ਅਸੀਂ ਹੋਰ ਕਿਸਾਨਾਂ ਨਾਲ ਵੀ ਗੱਲ ਕਰਾਂਗੇ।
ਮੈਂ ਰਾਜਵੀਰ ਰਾਣਾ ਲਾਲੜੂ ਤੋਂ। ਮੈਂ ਸਭ ਤੋਂ ਪਹਿਲਾਂ ਤੁਹਾਡੇ ਚੈਨਲ ABP news ਦਾ ਸਵਾਗਤ ਕਰਦਾ ਹਾਂ ਤੇ ਮੈਂ ਇਹੀ ਕਹਿੰਦਾ ਹਾਂ, ਸਾਰੇ ਕਿਸਾਨ ਭਰਾਵਾਂ ਜਿੰਨੇ ਵੀ ਹੈ ਸਾਡੇ ਨਾਲ, ਸਾਰੀ ਜਾਤੀਆਂ ਦੇ ਲੋਕ ਹੈ, ਜਥੇਬੰਦੀਆਂ ਸਾਡੇ ਨਾਲ ਹੈ, ਕਿਸਾਨ ਜਥੇਬੰਦੀਆਂ, ਮੁਸਲਮਾਨ ਭਰਾ ਸਾਡੇ ਨਾਲ ਹੈ, ਹਰ ਜਾਤੀ ਦਾ ਵਰਗ ਸਾਡੇ ਨਾਲ ਹੈ। ਤੇ ਮੈਂ ਇਹੀ ਕਹਾਂਗਾ ਵੀ ਤੁਸੀਂ ਇਕਜੁੱਟ ਹੋ ਜਾਓ, ਭਾਵੇਂ ਇੱਕ ਕਿੱਲਾ ਹੈ ਕਿਸਾਨ ਕੋਲ, ਭਾਵੇਂ 100 ਕਿੱਲੇ ਹੈਗਾ, ਉਹ ਕਿਸਾਨ ਹੈ। ਤੁਹਾਨੂੰ ਆਉਣ ਵਾਲੇ ਟਾਈਮ 'ਚ ਫੇਰ ਸਾਨੂੰ ਇਹ ਯਾਦ ਰਹੂਗਾ, ਜਿਵੇਂ 20 'ਚ ਕਰੋਨਾ ਨੂੰ ਯਾਦ ਕਰਦੇ ਆਂ, ਇਵੇਂ ਹੀ ਇਹ ਹੋਊਗਾ। ਸਾਡੇ ਪੁੱਤਰ ਅੱਗੇ ਵੰਸ਼ਜ ਕਹਿਣਗੇ ਵੀ ਸਾਡੇ ਦਾਦਾ ਜੀ ਇਕੱਠੇ ਨਹੀਂ ਹੋਏ ਸੀ। ਸਾਨੂੰ ਬਜ਼ੁਰਗਾਂ ਨੂੰ ਉਹ ਗੱਲ ਨਾ ਸੁਣਨੀ ਪੈ ਜਾਵੇ ਪੋਤਿਆਂ ਨੂੰ ਸਾਡੇ ਅੱਗੇ ਵੀ ਅਸੀਂ ਇਕਜੁੱਟ ਹੋਣਾ, ਸਾਨੂੰ ਆਉਣ ਵਾਲੇ ਟਾਈਮ 'ਚ ਨਹੀਂ ਬਹੁਤ ਮੁਸ਼ਕਲ ਦਾ ਸਾਹਮਣਾ ਕਰਨਾ ਪਊਗਾ।
ਕਿਸਾਨ ਜਥੇਬੰਦੀਆਂ ਦੀ ਮੰਗ ਤੇ ਕੱਲ ਪੰਜਾਬ ਸਰਕਾਰ ਦਾ ਇੱਕ ਸਪੈਸ਼ਲ ਸੈਸ਼ਨ, ਵਿਧਾਨ ਸਭਾ ਸੈਸ਼ਨ ਹੈਗਾ ਇਹਨਾਂ ਕਾਨੂੰਨਾਂ ਨੂੰ ਲੈ ਕੇ। ਤੁਹਾਨੂੰ ਕੀ ਲੱਗਦਾ ਹੈ, ਤੁਹਾਨੂੰ ਕੀ ਉਮੀਦ ਹੈ ਪੰਜਾਬ ਸਰਕਾਰ ਤੋਂ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਨਹੀਂ, ਹਲੇ ਤੱਕ ਤਾਂ ਪੰਜਾਬ ਸਰਕਾਰ ਸਾਡੇ ਨਾਲ ਹੀ ਹੈ। ਦੇਖੋ, ਹਲੇ ਤੱਕ ਸਾਨੂੰ ਬੀਜੇਪੀ ਸਰਕਾਰ ਤੋਂ ਕੋਈ ਇਹੋ ਜਿਹੀ ਕੋਈ ਸੂਚਨਾ ਨਹੀਂ ਲੱਗੀ। ਤੇ ਸਾਡੇ ਬੰਦੇ ਗਏ ਸੀ ਕੇਂਦਰ 'ਚ ਤੇ ਉਹਨਾਂ ਨੂੰ ਉੱਥੇ ਬਿਠਾ ਕੇ ਚਾਹ ਪਾਣੀ ਬਿਸਕੁਟ ਖਿਲਾ ਕੇ ਭੇਜਤਾ। ਕਿਆ ਸਾਡੀ ਬੇਇੱਜ਼ਤੀ ਕਰਨ ਦੇ ਤੁਲੇ ਹੋ ਤੁਸੀਂ? ਕਿਸਾਨ ਭਰਾ ਫ੍ਰੀ ਹੈ ਇੱਥੇ, ਵਿਹਲੇ ਹੈ ਸਾਰੇ ਕਿਸਾਨ ਭਰਾ, ਆਪਣੇ ਖੇਤਾਂ 'ਚ ਕੰਮ ਕਰਦੇ ਸੀ, ਅੱਜ ਧਰਨੇ ਤੇ ਬੈਠੇ ਆ ਇਹ।
ਇੱਥੇ ਕੁਝ ਮੁਸਲਿਮ ਭਾਈਚਾਰੇ ਦੇ ਵੀ ਕੁਝ ਇਹਨਾਂ ਦੀ ਸਪੋਰਟ 'ਚ, ਕਿਸਾਨਾਂ ਦੀ ਸਪੋਰਟ 'ਚ ਆਏ ਨੇ। ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਇਹਨਾਂ ਕਾਨੂੰਨਾਂ ਨੂੰ ਲੈ ਕੇ ਤੇ ਉਹ ਕਿਉਂ ਕਿਸਾਨਾਂ ਦੇ ਸਮਰਥਨ 'ਚ ਆਏ ਨੇ। ਅਸੀਂ ਗੱਲ ਕਰਦੇ ਹਾਂ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਬਤਾਈਏ।
नाम सर मेरा मुस्तकीम है, मैं आलमगीर से आया हूँ और मुस्लिम भाईचारा जो है सारा किसान भाइयों नाल खड़ा है और ਅਸੀਂ लंगर भी लेके आए हैं। और जब तक भी ये धरना रहूगा, जब तक ये लड़ाई हम जीत नहीं ਜਾਂਦੇ, जब तक जो है पूरा मुस्लिम समाज ਕਿਸਾਨ ਵੀਰਾਂ ਨਾਲ ਖੜਾ ਹੈ, ਮੋਢੇ ਨਾਲ ਮੋਢਾ ਖੜਾ ਲੈ ਕੇ ਖੜਾ ਹੈ। ਅਗਰ ਸਾਡੇ ਕੋਲ ਜ਼ਮੀਨ ਨਹੀਂ ਹੈ ਤਾਂ ਸਾਡਾ ਜ਼ਮੀਰ ਤੋਂ ਜਿੰਦਾ ਹੈ। ਜਿਨ ਕੌਮਾਂ ਦਾ ਜ਼ਮੀਰ ਮਰ ਜਾਂਦਾ ਹੈ, ਉਹ ਕੌਮਾਂ ਕभी ਤਰੱਕੀ ਨਹੀਂ ਕਰ ਸਕਦੀ। तो इसलिए ਅਸੀਂ ਇਹਨਾਂ ਦੇ ਨਾਲ ਹੈ।
ਕੱਲ ਇਹਨਾਂ ਕਾਨੂੰਨਾਂ ਨੂੰ ਲੈ ਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਸਪੈਸ਼ਲ ਇਜਲਾਸ, ਸਪੈਸ਼ਲ ਸੈਸ਼ਨ ਹੋਣੇ ਜਾ ਰਿਹਾ। ਇਸ ਨੂੰ ਲੈ ਕੇ ਅਸੀਂ ਹੋਰ ਕਿਸਾਨਾਂ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਤੇ ਕੀ ਉਮੀਦ ਹੈ ਪੰਜਾਬ ਸਰਕਾਰ ਤੋਂ, ਕਿ ਕੀ ਉਹ ਚਾਹੁੰਦੇ ਨੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੇ ਵਾਸਤੇ ਪੰਜਾਬ ਸਰਕਾਰ ਕੀ ਕਰੇ। ਆਪਣੇ ਗੁਰਪ੍ਰੀਤ ਜੀ ਨਾਲ ਦੁਬਾਰਾ ਗੱਲ ਕਰਦੇ ਨੇ। ਗੁਰਪ੍ਰੀਤ ਜੀ, ਤੁਹਾਨੂੰ ਕੀ ਲੱਗਦਾ ਹੈ ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ?
ਪੰਜਾਬ ਸਰਕਾਰ ਹੋਏ ਚਾਹੇ ਸੈਂਟਰ ਸਰਕਾਰ ਹੋਏ, ਕਿਸਾਨਾਂ ਦਾ ਸਾਰੀ ਸਰਕਾਰਾਂ ਤੇ ਬਹੁਤ ਵੱਡਾ ਦਬਾਅ ਹੈ ਤੇ ਅਸੀਂ ਇਹ ਬਹੁਤ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਹਾਂ ਤੇ ਸਰਕਾਰਾਂ ਨੂੰ ਦੱਸਣਾ ਚਾਹੁੰਦੇ ਹਾਂ, ਜੇ ਸਰਕਾਰ ਹਜੇ ਵੀ ਨਾ ਸਮਝੀ ਤਾਂ ਇਹ ਬਹੁਤ ਵੱਡਾ ਜਿਹੜਾ ਸੰਘਰਸ਼ ਹੈ ਅਸੀਂ ਵਿੱਢਾਂਗੇ। ਇਹ ਸਾਡੀ ਜ਼ਮੀਰ ਤੇ ਜ਼ਮੀਨ ਖਰੀਦਣਾ ਚਾਹੁੰਦੇ ਆ, ਜੋ ਨਾਮੁਮਕਿਨ ਹੈ। ਨਾ ਅਸੀਂ ਜ਼ਮੀਨ ਤੇ ਜ਼ਮੀਰ ਕਿਸੇ ਨੂੰ ਦਿੱਤੀ ਹੈ, ਨਾ ਦੇਵਾਂਗੇ। ਪੰਜਾਬ ਇੱਕ ਉਹ ਸੂਬਾ ਆ ਜਿਹਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਹੁਣ ਵੀ ਲੜ ਰਹੇ ਆ, ਲੜਦੇ ਰਹਾਂਗੇ। ਇਹ ਮੋਦੀ ਜਿਹੜਾ ਪੰਜਾਬ ਨਾਲ ਹਰਿਆਣੇ ਨਾਲ ਟੱਕਰ ਲੈ ਰਿਹਾ, ਜਿਹੜਾ ਸਾਡੀ ਕਣਕ ਦੇ ਬ੍ਰੈਡ ਤੇ ਬਿਸਕੁਟ ਖਾ ਰਿਹਾ ਨਾ ਜੈਮ ਲਾ ਕੇ, ਇਹਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਪੰਜਾਬ ਉਹ ਸੂਬਾ ਆ ਜਿਹਨੇ ਅਬਦਾਲੀ ਵਰਗਿਆਂ ਨੂੰ ਸਬਕ ਸਿਖਾਏ ਆ, ਤੂੰ ਤਾਂ ਚੀਜ਼ ਕੀ ਹੈ।
ਤੁਸੀਂ ਦੇਖ ਸਕਦੇ ਹੋ ਇੱਥੇ ਟੋਲ ਪਲਾਜ਼ਾ ਤੇ ਕਿਸਾਨ, ਸਾਡੇ ਨਾਲ ਹੋਰ ਵੀ ਕਿਸਾਨ ਜੁੜੇ ਹੋਏ ਨੇ। ਇਸ ਮੁੱਦੇ ਤੇ ਅਸੀਂ ਗੱਲ ਕਰਾਂਗੇ ਉਹਨਾਂ ਦੇ ਨਾਲ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਯਾਦਵਿੰਦਰ ਸਿੰਘ ਹੈ।
ਯਾਦਵਿੰਦਰ ਜੀ, ਯਾਦਵਿੰਦਰ।
ਮੈਂ ਆਪਣਾ ਪੰਜਾਬ ਪਾਰਟੀ ਦਾ ਐਗਜ਼ੈਕਟਿਵ ਮੈਂਬਰ ਹਾਂ ਪੰਜਾਬ ਦਾ। ਅੱਜ ਜਿਹੜੀਆਂ ਤੁਸੀਂ ਗੱਲਾਂ ਕਰੀਆਂ ਨੇ ਕਿ ਕੱਲ ਨੂੰ ਪੰਜਾਬ ਸਰਕਾਰ ਦਾ ਇਜਲਾਸ ਹੈ, ਉਹਦੇ ਵਿੱਚ ਸਰਕਾਰ ਨੇ ਕੀ ਕਰਨਾ ਹੈ, ਉਹਦੇ ਵਿੱਚ ਇਹੀ ਮਨਪ੍ਰੀਤ ਹੈ ਜਿਹਨੇ ਸੈਂਟਰ ਦੇ ਵਿੱਚ ਦੋ ਮੀਟਿੰਗਾਂ ਕੀਤੀਆਂ। ਜੇ ਵਿਰੋਧ ਕਰ ਸਕਦੇ ਸੀ ਤਾਂ ਜਦੋਂ ਇਹ ਸੈਂਟਰ ਦੇ ਵਿੱਚ ਮੀਟਿੰਗਾਂ ਕਰਕੇ ਆਇਆ ਸੀਗਾ ਇਸ ਬਿੱਲ ਦੀਆਂ, ਉੱਥੇ ਵਿਰੋਧ ਕਿਉਂ ਨਹੀਂ ਕੀਤਾ ਇਹਨਾਂ ਨੇ? ਜੇਕਰ ਅੱਜ ਉੱਥੇ ਵਿਰੋਧ ਕੀਤਾ ਹੁੰਦਾ ਤੇ ਅੱਜ ਇਹ ਹਾਲਤ ਨਾ ਹੁੰਦੀ। ਦੂਜੀ ਗੱਲ ਕਿ ਪੰਜਾਬ ਦੇ ਵਿੱਚ ਭਾਈਵਾਲ ਰਹੀ ਅਕਾਲੀ ਔਰ ਬੀਜੇਪੀ ਸਰਕਾਰ ਦੀ। 3.5 ਮਹੀਨੇ ਹਰਸਿਮਰਤ ਕੌਰ ਬਾਦਲ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਇਹ ਸਾਰੇ ਇੱਥੇ ਆ ਕੇ ਬੜੇ ਬੜੇ ਕਿਸਾਨਾਂ ਨੂੰ ਵਾਅਦੇ ਕਰਦੇ ਰਹੇ ਹੈ ਕਿ ਸਾਰਾ ਕਾਨੂੰਨ ਕਿਸਾਨਾਂ ਦੇ ਹੱਕ 'ਚ ਹੈ। ਮੈਂ ਚੈਲੰਜ ਕਰਦਾ ਇਸ ਤੁਹਾਡੇ ABP channel ਰਾਹੀਂ, ਕੋਈ ਵੀ ਪੰਜਾਬ ਦਾ ਲੀਡਰ ਬੀਜੇਪੀ ਦਾ ਮੇਰੇ ਤੇ ਡਿਬੇਟ ਤੇ ਆ ਜਾਏ, ਮੈਂ ਉਹਦੇ ਨਾਲ ਡਿਬੇਟ ਕਰਨ ਨੂੰ ਤਿਆਰ ਹਾਂ। ਇੱਕ ਵੀ ਕਾਨੂੰਨ ਦਾ ਅੱਖਰ ਕਿਸਾਨਾਂ ਦੇ ਹੱਕ ਵਿੱਚ ਦੇ ਦਿਓ ਤੁਸੀਂ। ਦੂਜੀ ਗੱਲ ਨਹੀਂ, ਲੁਧਿਆਣਾ ਸਾਡੇ ਕੋਲ ਉੱਥੇ 100 ਕਿਲੋਮੀਟਰ ਹੈ, ਉੱਥੇ ਇੱਕ ਡੱਲੇਵਾਲ ਫਾਰਮ ਹੈਗਾ, 350 ਵਿੱਘੇ ਜ਼ਮੀਨ ਉਹਨਾਂ ਦੀ ਕੰਟਰੈਕਟ ਫਾਰਮ ਤੇ ਲਈ ਹੋਈ ਹੈ ਇਹਨਾਂ ਨੇ। ਜਿਹੜੇ ਕਿਸਾਨਾਂ ਦੀ ਜ਼ਮੀਨ ਹੈ, ਅੱਜ ਉਹ ਕੀ ਕਰ ਰਹੇ ਹੈ? ਅੱਜ ਉਹ ਉੱਥੇ ਉਹਨਾਂ ਦੇ ਕੋਲ ਮਜ਼ਦੂਰੀ ਕਰ ਰਹੇ, ਮਾਲਕ ਕਿਸਾਨ ਹੈ, ਮਜ਼ਦੂਰ ਵੀ ਕਿਸਾਨ ਹੈ ਉੱਥੇ। ਜੇ ਉਹਦੀ ਐਵਰੇਜ ਦੇਖੀਏ, ਕਿਸਾਨ ਵਾਸਤੇ ਨਿਲ ਹੈ, ਉਹਨਾਂ ਨੂੰ ਇੱਕ ਪੈਸੇ ਦਾ ਫਰਕ ਨਹੀਂ ਪੈਂਦਾ। ਹਰ ਦੂਜੀ ਗੱਲ ਇਹ ਹੈ, ਹਰ ਇੱਕ ਕਾਨੂੰਨ ਦੇ ਵਿੱਚ ਲਿਖਿਆ, ਤੀਜੇ ਉਹਦੇ ਫਰਕ ਦੇ ਵਿੱਚ, ਕਿਸਾਨ ਮਾਲਕ ਹੈ ਜ਼ਮੀਨ ਦਾ, ਫਾਰਮ ਹੈ ਉੱਥੇ ਦੀ ਬੰਬਈ ਦੀ, ਉਹ ਤੁਹਾਡੀ ਖੇਤੀ ਤੇ ਤੁਹਾਡੇ ਖੇਤ ਤੇ ਕਰਜ਼ਾ ਲੈ ਲੂਗੀ, ਮੋੜੂਗਾ ਕੌਣ ਉਹਨੂੰ? ਉਹ ਭਾਜੂਗੇ, ਮੋੜੂਗਾ ਕਿਸਾਨ। ਪੈ ਗਿਆ ਨਾ। ਅੱਗੇ ਤਾਂ ਹੁਣ ਦੋ ਦੋ ਇੱਕ ਇੱਕ ਕਿਸਾਨ ਮਰਦੇ ਸੀ, ਪੂਰੇ ਦਾ ਪਿੰਡ, ਪੂਰਾ ਪਿੰਡ ਮਰਿਆ ਕਰੂਗਾ ਜਦੋਂ ਇਹ ਕਾਨੂੰਨ ਆ ਗਿਆ, ਲਾਗੂ ਹੋ ਗਿਆ। ਇਸ ਲਈ ਮੇਰੀ ਬੇਨਤੀ ਹੈ ਕਿ ਸਾਡਾ ਆਪਣਾ ਪੰਜਾਬ ਪਾਰਟੀ ਦਾ ਸੁੱਚਾ ਸਿੰਘ ਛੋਟੇਪੁਰ ਦਾ ਤੁਹਾਨੂੰ ਸਮਰਥ ਹੈ, ਉਹਨਾਂ ਦੀ ਡਿਊਟੀ ਲੱਗੀ ਹੋਈ ਲੁਧਿਆਣੇ, ਅੰਮ੍ਰਿਤਸਰ ਤੇ ਗੁਰਦਾਸਪੁਰ।
ਤੇ ਜਦੋਂ ਵੀ ਇਹਨਾਂ ਨੂੰ ਸਾਡੀ ਲੋੜ ਪਵੇ, ਅਸੀਂ 24 ਘੰਟੇ ਹਰ ਮੁਕਾਮ ਤੇ ਇਹਨਾਂ ਲਈ ਹਾਜ਼ਰ ਹਾਂ। Thank.
ਇਹ ਸੀਗੇ ਆਪਣਾ ਪੰਜਾਬ ਪਾਰਟੀ ਦੇ ਲੀਡਰ, ਇੱਕ ਲੀਡਰ ਜਿਹੜੇ ਇਹਨਾਂ ਕਿਸਾਨਾਂ ਦੇ ਸਮਰਥਨ ਚ ਆਏ ਸੀਗੇ। ਉਹਨਾਂ ਦਾ ਕਹਿਣਾ ਸੀਗਾ ਕਿ ਕਾਂਗਰਸ ਸਰਕਾਰ ਤੇ ਜਿਹੜੇ ਅਕਾਲੀ ਸੀਗੇ, ਉਹ ਸਾਫ਼ ਉਹਨਾਂ ਦੇ ਨਾਲ ਰਲੇ ਹੋਏ ਸੀਗੇ, ਉਹਨਾਂ ਨੇ ਉਸ ਦਾ ਆਬਜੈਕਸ਼ਨ ਨਹੀਂ ਕੀਤਾ ਸੀਗਾ। ਅਸੀਂ ਤੁਹਾਨੂੰ ਇੱਥੇ ਦਿਖਾਣਾ ਚਾਹੁੰਦੇ ਨੇ ਕਿ ਕਿੱਦਾਂ ਇੱਕ ਕਿਸਾਨ ਜਥੇਬੰਦੀਆਂ ਜਿਹੜਾ ਇਹ ਲੰਗਰ ਕਰ ਰਹੀਆਂ ਨੇ। ਲੰਗਰ ਇੱਕ ਮੁਸਲਿਮ ਭਾਈਚਾਰੇ ਵੱਲੋਂ ਇੱਥੇ ਲਿਆਂਦਾ ਗਿਆ ਹੈ ਲੰਗਰ, ਤੇ ਸਾਰੇ ਲੰਗਰ ਛਕ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਜਿੰਨੇ ਵੀ ਕਾਰਜਕਰਤਾ ਹੈਗੇ। ਤੁਸੀਂ ਦੇਖ ਸਕਦੇ ਹੋ, ਸਾਰੇ ਵਲੰਟੀਅਰ ਇੱਥੇ ਲੱਗੇ ਹੋਏ ਨੇ ਤੇ ਆਪ ਹੀ ਇਹ ਖਾਣਾ ਜਿਹੜਾ ਡਿਸਟ੍ਰੀਬਿਊਟ ਕਰ ਰਹੇ ਨੇ, ਸਰਵ ਕਰ ਰਹੇ ਨੇ। ਤੇ ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹ ਜਿਹੜੀ ਸਰਕਾਰ ਹੈ, ਸਾਡਾ ਜ਼ਮੀਰ ਤੇ ਜ਼ਮੀਨ ਦੋਨਾਂ ਨੂੰ ਵੇਚਣਾ ਚਾਹੁੰਦੀ ਹੈ ਕਾਰਪੋਰੇਟ ਘਰਾਣਿਆਂ ਨੂੰ, ਤੇ ਉਹ ਅਸੀਂ ਵਿਕਣੇ ਨਹੀਂ ਦੇਵਾਂਗੇ। ਅਸੀਂ ਇੱਕ ਵਾਰੀ ਫਿਰ ਚੱਲਦੇ ਨੇ ਕਿਸਾਨ ਆਗੂਆਂ ਕੋਲੇ ਤੇ ਉਹਨਾਂ ਦੇ ਨਾਲ ਗੱਲ ਕਰਾਂਗੇ ਆਪਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਇਹਨਾਂ ਬਿੱਲਾਂ ਨੂੰ ਲੈ ਕੇ, ਇਹਨਾਂ ਕਾਨੂੰਨਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸ਼ੇਰ ਸਿੰਘ, ਉਮਰ ਮੇਰੀ 73 ਸਾਲ ਹੈ। ਤੇ ਇਹਨਾਂ ਬਿੱਲਾਂ ਬਾਰੇ ਹੁਣ ਬੱਚਾ ਬੱਚਾ ਇਹੀ ਗੱਲ ਕਹਿ ਰਿਹਾ ਵੀ ਜਦ ਅਸੀਂ ਇਹਨਾਂ ਤੋਂ ਮੰਗਿਆ ਹੀ ਨਹੀਂ, ਇਹ ਕਿਉਂ ਧੱਕੇ ਨਾਲ ਸਾਨੂੰ ਥੋਪ ਰਹੇ ਹੈ? ਜੇ ਕਿਸੇ ਨੂੰ ਭੁੱਖ ਹੀ ਨਹੀਂ ਹੈਗੀ, ਇਹ ਕਹਿੰਦੇ ਤੁਹਾਨੂੰ ਰੋਟੀ ਖਿਲਾਣੀ ਹੈ, ਇਹ ਕਹਿੰਦੇ ਤੁਹਾਡੇ ਫਾਇਦੇ 'ਚ ਹੈ। ਅਸੀਂ ਕਹਿੰਦੇ ਸਾਨੂੰ ਲੋੜ ਹੀ ਨਹੀਂ ਹੈ, ਕਿਉਂ ਸਾਡੇ ਥੋਪਿਆ ਜਾ ਰਿਹਾ ਹੈ? ਸੋ ਕਿਸਾਨਾਂ ਦੀ ਇਹੀ ਡਿਮਾਂਡ ਹੈ, ਬਿਲਕੁਲ ਇਹ ਸਾਡੇ ਖਿਲਾਫ ਹੈ, ਨਾ ਸਾਨੂੰ ਇਹੋ ਜਿਹੇ ਕਾਨੂੰਨ ਚਾਹੀਦੇ ਹੈ। ਕਿਸਾਨਾਂ ਨੂੰ ਸਿਰਫ ਸਵਾਮੀਨਾਥਨ ਰਿਪੋਰਟ ਚਾਹੀਦੀ ਹੈ। ਮੋਦੀ ਦਾ ਧੰਨਵਾਦ ਕਰਦੇ ਹਾਂ ਜੇ ਉਹ ਸਵਾਮੀਨਾਥਨ ਰਿਪੋਰਟ ਪੂਰੀ ਤਰ੍ਹਾਂ ਲਾਗੂ ਕਰ ਦੇਵੇ। ਇਹੀ ਸਾਡੀ ਮੇਨ ਡਿਮਾਂਡ ਹੈ ਤੇ ਮੋਦੀ ਸਾਹਿਬ ਨੂੰ ਸਮਝ ਜਾਣਾ ਚਾਹੀਦਾ ਹੈ। ਅੱਜ ਸਮਾਂ ਹੈ, ਉਹ ਸੰਭਾਲ ਲੈਣਗੇ, ਚੰਗੇ ਰਹਿਣਗੇ, ਇੱਜ਼ਤ ਆਪਣੀ ਬਚਾ ਲੈਣਗੇ ਤੇ ਕਿਸਾਨਾਂ ਦੀ ਬਚੂਗੀ। ਨਹੀਂ ਤਾਂ ਇਹ ਜਿਹੜਾ ਸਮਾਂ ਚੱਲ ਰਿਹਾ ਹੈ, ਇਹਦੇ 'ਚ ਬਹੁਤ ਵੱਡਾ ਨੁਕਸਾਨ ਮੋਦੀ ਸਾਹਿਬ ਦਾ ਵੀ ਹੋ ਸਕਦਾ ਹੈ ਤੇ ਹੋ ਸਕਦਾ ਹੈ ਦੇਸ਼ ਦਾ ਵੀ ਨੁਕਸਾਨ ਹੋ ਜਾਏ।
ਕੱਲ ਪੰਜਾਬ ਵਿਧਾਨ ਸਭਾ ਸਪੈਸ਼ਲ ਸੈਸ਼ਨ ਇਹਨਾਂ ਖੇਤੀ ਕਾਨੂੰਨਾਂ ਨੂੰ ਲੈ ਕੇ ਹੋਣ ਜਾ ਰਿਹਾ। ਤੁਹਾਨੂੰ ਕੀ ਉਮੀਦ ਹੈ ਪੰਜਾਬ ਸਰਕਾਰ ਤੋਂ ਕਿ ਕੀ ਉਹ ਕਰਨਗੇ ਕਿਸਾਨਾਂ ਦੇ ਹਿੱਤਾਂ ਨੂੰ ਸੇਵ ਕਰਨ ਵਾਸਤੇ?
ਸਾਨੂੰ ਪੰਜਾਬ ਸਰਕਾਰ ਤੋਂ ਇਹੀ ਉਮੀਦ ਹੈ ਕਿ ਇਹ ਜਿਹੜਾ ਕਾਨੂੰਨ ਸੈਂਟਰ ਨੇ ਬਣਾਇਆ, ਇਹਨੂੰ ਰੱਦ ਕਰਨਗੇ ਤੇ ਇਸ ਦੇ ਖਿਲਾਫ ਵੀ ਇਹ ਪੰਜਾਬ 'ਚ ਅਸੀਂ ਨਹੀਂ ਲਾਗੂ ਕਰਨਾ, ਇਹਦਾ ਜਿਹੜਾ ਰਿਪੋਰਟ ਹੈ ਉਹ ਸੈਂਟਰ ਨੂੰ ਭੇਜਣਗੇ। ਇਹਦੇ ਵਾਸਤੇ ਸਾਨੂੰ ਪੂਰੀ ਉਮੀਦ ਹੈ ਅੱਜ ਸਰਕਾਰ ਤੋਂ।
ਇਹਨਾਂ ਨੂੰ ਉਮੀਦ ਹੈ ਕਿਸਾਨ ਜਥੇਬੰਦੀਆਂ ਨੂੰ ਕਿ ਜਿਹੜੀ ਪੰਜਾਬ ਸਰਕਾਰ ਹੈ, ਕੱਲ ਇਹਨਾਂ ਕਾਨੂੰਨਾਂ ਨੂੰ ਰੱਦ ਕਰੇਗੀ ਵਿਧਾਨ ਸਭਾ ਦੇ ਵਿੱਚ। ਅਸੀਂ ਇੱਕ ਹੋਰ ਕਿਸਾਨ ਆਗੂ ਦੇ ਨਾਲ ਗੱਲ ਕਰਾਂਗੇ ਇੱਥੇ ਕਿ ਉਹਨਾਂ ਦਾ ਕੀ ਕਹਿਣਾ ਹੈ ਇਹਨਾਂ ਕਾਨੂੰਨਾਂ ਨੂੰ ਲੈ ਕੇ ਤੇ ਕੀ ਉਹ ਉਮੀਦ ਰੱਖਦੇ ਨੇ ਕੱਲ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ ਸੈਸ਼ਨ ਹੋਣੇ ਜਾ ਰਿਹਾ ਹੈ, ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਇਹਨਾਂ ਕਾਨੂੰਨਾਂ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ ਜੀ?
ਡਾਕਟਰ ਹਜ਼ਾਰਾ ਸਿੰਘ ਚੀਮਾ।
ਕੀ ਕੱਲ ਨੂੰ ਸਪੈਸ਼ਲ ਸੈਸ਼ਨ ਹੋਣ ਜਾ ਰਿਹਾ ਪੰਜਾਬ ਵਿਧਾਨ ਸਭਾ ਦਾ ਇਹਨਾਂ ਕਾਨੂੰਨਾਂ ਨੂੰ ਲੈ ਕੇ, ਜਿਹੜਾ ਕਿਸਾਨ ਜਥੇਬੰਦੀਆਂ ਦੀ ਵੀ ਮੰਗ ਸੀਗੀ ਕਿ ਇੱਕ ਸਪੈਸ਼ਲ ਸੈਸ਼ਨ ਪੰਜਾਬ ਸਰਕਾਰ ਜਿਹੜਾ ਹੈ ਬੁਲਾਏ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਵਾਸਤੇ, ਤੁਹਾਨੂੰ ਕੀ ਉਮੀਦ ਹੈ ਕਿ ਕੱਲ ਕੀ ਕਰਨਗੇ ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ?
ਉਹਦਾ ਦੇਖੋ ਜੀ, ਇਹਨੇ captain ਸਰਕਾਰ ਦੀ ਇਹ ਮਜਬੂਰੀ ਬਣ ਗਈ ਵੀ ਇਹ ਜਿਹੜਾ ਆਰਡੀਨੈਂਸ ਹੈ, ਇਹ ਜਿਹੜਾ ਇਹਦੇ ਖਿਲਾਫ ਮਤਾ ਪਾਸ ਕਰਨਾ। ਭਾਵੇਂ ਅਸੀਂ ਜਾਣਦੇ ਹਾਂ ਕਿ ਜਿਹੜਾ ਵਿਧਾਨਕ ਤੌਰ ਤੇ ਮਤਾ ਪਾਸ ਕਰਨਾ, ਇਹ ਰਾਸ਼ਟਰਪਤੀ ਤੋਂ ਜੇ ਇਹਦੀ ਮਨਜ਼ੂਰੀ ਨਹੀਂ ਮਿਲਦੀ ਤੇ ਇਹ ਰੱਦ ਹੋ ਜਾਣਾ, ਪਰ ਇੱਕ ਗੱਲ ਹੈਗੀ ਵੀ ਇਹਦੇ ਨਾਲ ਇੱਕ ਗੱਲ ਸਾਬਤ ਹੋ ਜਾਣੀ ਵੀ ਘੱਟੋ ਘੱਟ ਉਹਦੀ ਜਿਹੜੀ ਗੰਭੀਰਤਾ captain ਸਰਕਾਰ ਦੀ ਹੈਗੀ, ਜੇ ਉਹ ਇਹਦੇ ਖਿਲਾਫ ਮਤਾ ਪਾਸ ਕਰਦੇ ਇਹਨਾਂ ਕਾਨੂੰਨਾਂ ਦੇ ਖਿਲਾਫ, ਤੇ ਲਾਜ਼ਮੀ ਤੌਰ ਤੇ ਹੈ ਵੀ ਉਹਦਾ ਸਾਡਾ ਮੋਰਲ ਸਪੋਰਟ ਬੜੀ ਜ਼ਿਆਦਾ ਵਧੀਆ ਮਿਲਣੀ ਉਹਦੇ ਨਾਲ। ਔਰ ਸਰਕਾਰ ਨੂੰ ਜੇ ਇਸ ਤਰ੍ਹਾਂ ਜਿਵੇਂ ਪੱਛਮੀ ਬੰਗਾਲ ਦੀ ਸਰਕਾਰ ਨੇ ਵੀ ਆਖਿਆ ਵੀ ਅਸੀਂ ਇਹਦੇ ਤੇ ਰੱਦ ਕਰਾਂਗੇ, ਜਾਂ ਦੂਸਰੀਆਂ ਉਹ ਸਰਕਾਰਾਂ ਹੈਗੀਆਂ, ਉਹਦੇ ਨਾਲ ਮੈਂ ਸਮਝਦਾ ਵੀ ਰਾਜਸੀ ਤੌਰ ਤੇ ਮੋਦੀ ਨੂੰ ਦੁਬਾਰਾ ਸੋਚਣਾ ਪੈ ਸਕਦਾ ਵੀ ਇਹ ਜਿਹੜਾ ਵੀ ਅਸੀਂ ਬਹੁਤ ਪੁੱਠਾ ਪੰਗਾ ਲੈ ਲਿਆ।
ਜੀ ਹਾਂ, ਕਿਸਾਨ ਜਥੇਬੰਦੀਆਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸੰਵਿਧਾਨਿਕ ਤੌਰ ਤੇ ਬੇਸ਼ੱਕ ਗਵਰਨਰ, Punjab ਦੇ ਗਵਰਨਰ ਜਿਹੜੇ ਹੈ, ਇਹਨਾਂ ਰਾਸ਼ਟਰਪਤੀ ਜਿਹੜੇ ਨੇ ਇਹਨਾਂ ਨੂੰ ਮਨਜ਼ੂਰੀ ਨਾ ਦੇਣ, ਇਸ ਜਿਹੜਾ Punjab ਵਿਧਾਨ ਸਭਾ ਜਿਹੜਾ ਹੈ ਇਹਨੂੰ ਪਾਸ ਕਰਦੀ ਹੈ, ਪਰ ਇਹ ਇੱਕ ਬਹੁਤ ਵੱਡੀ ਮੋਰਲ ਸਪੋਰਟ ਹੋਊਗੀ ਇਸ ਲੜਾਈ ਦੇ ਵਿੱਚ ਤੇ ਇਹ ਜਿਹੜਾ ਹੈ ਇਹ ਪ੍ਰੈਸ਼ਰ ਕ੍ਰੀਏਟ ਕਰੇਗੀ ਸੈਂਟਰ ਗਵਰਨਮੈਂਟ ਤੇ ਵੀ ਕਿ ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਖੇਤੀਬਾੜੀ ਕਾਨੂੰਨਾਂ ਦੇ ਖਿਲਾਫ Punjab ਦੇ ਵਿੱਚ ਰੇਲ ਰੋਕੋ ਅੰਦੋਲਨ ਦਾ ਅੱਜ 18ਵਾਂ ਦਿਨ ਹੈ। ਇੰਨੇ ਦਿਨਾਂ ਤੋਂ Punjab ਦੇ ਵਿੱਚ ਨਾ ਤਾਂ ਕੋਈ ਟ੍ਰੇਨ ਆਈ ਹੈ, ਨਾ ਇਸ ਤੋਂ Punjab ਤੋਂ ਕੋਈ ਟ੍ਰੇਨ ਬਾਹਰ ਗਈ ਹੈ। ਤੁਸੀਂ ਇਸ ਟਾਈਮ ਅਸੀਂ ਖੜੇ ਹਾਂ ਲਾਲੜੂ ਰੇਲਵੇ ਜੰਕਸ਼ਨ ਜਿਹੜਾ ਹੈਗਾ ਚੰਡੀਗੜ੍ਹ ਅੰਬਾਲਾ ਰੇਲਵੇ ਟਰੈਕ ਤੇ, ਜਿੱਥੇ ਕਿਸਾਨਾਂ ਨੇ ਪਿਛਲੇ 18 ਦਿਨਾਂ ਤੋਂ ਇਹ ਰੇਲਵੇ ਟਰੈਕ ਬੰਦ ਕੀਤਾ ਹੋਇਆ ਹੈ ਤੇ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਹੈਗੇ ਆਪਣੇ ਵਰਕਰਾਂ ਦੇ ਨਾਲ ਇੱਥੇ ਦਰੀਆਂ ਵਿਛਾ ਕੇ, ਟੈਂਟ ਲਗਾ ਕੇ ਇੱਥੇ ਨਾਅਰੇਬਾਜ਼ੀ ਕਰ ਰਹੇ ਨੇ ਡੇਲੀ ਕੇਂਦਰ ਸਰਕਾਰ ਦੇ ਖਿਲਾਫ। ਕਿਸਾਨਾਂ ਦਾ ਸਾਫ਼-ਸਾਫ਼ ਕਹਿਣਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਇਹਨਾਂ ਕਾਨੂੰਨਾਂ ਨੂੰ ਵਾਪਸ ਨਹੀਂ ਲੈਂਦੀ ਹੈ, ਉਦੋਂ ਤੱਕ ਅਸੀਂ ਇਹ ਧਰਨਾ, ਇਹ ਰੇਲ ਰੋਕੋ ਅੰਦੋਲਨ ਜਿਹੜਾ ਹੈ ਉਹ ਅਸੀਂ ਬਦਸਤੂਰ ਜਾਰੀ ਰੱਖਾਂਗੇ। ਅਸੀਂ ਦੱਸ ਦਿੰਦੇ ਹਾਂ ਕਿ ਕੱਲ Punjab ਵਿਧਾਨ ਸਭਾ ਦੇ ਵਿੱਚ ਇਹਨਾਂ ਕਾਨੂੰਨਾਂ ਦੇ ਖਿਲਾਫ ਇੱਕ ਸਪੈਸ਼ਲ ਸੈਸ਼ਨ, ਸਪੈਸ਼ਲ ਇਜਲਾਸ ਵੀ ਹੋਣੇ ਜਾ ਰਹੇ ਆ। ਕਿਸਾਨ ਜਥੇਬੰਦੀਆਂ ਲਗਾਤਾਰ ਮੰਗ ਕਰ ਰਹੀਆਂ ਸੀਗੀਆਂ ਕਿ Punjab ਸਰਕਾਰ ਇਹਨਾਂ ਕਾਨੂੰਨਾਂ ਦੇ ਖਿਲਾਫ ਇੱਕ ਸਪੈਸ਼ਲ ਇਜਲਾਸ ਬੁਲਾਏ ਤਾਂ ਕਿ ਇਹਨਾਂ ਕਾਨੂੰਨਾਂ ਨੂੰ Punjab ਦੇ ਵਿੱਚ ਇੰਪਲੀਮੈਂਟ ਨਾ ਕੀਤਾ ਜਾਏ। ਅਸੀਂ ਦੇਖ ਸਕਦੇ ਨੇ ਕਿ ਕਿਸਾਨ ਕਿੰਨੇ ਜੋਸ਼ ਦੇ ਨਾਲ ਨਾਅਰੇ ਲਾ ਰਹੇ ਨੇ ਰੇਲ ਰੋਕੋ ਅੰਦੋਲਨ ਦੇ ਵਿੱਚ। ਅਸੀਂ ਚੱਲਦੇ ਹਾਂ ਕੁਝ ਕਿਸਾਨਾਂ ਦੇ ਨਾਲ, ਕਿਸਾਨ ਆਗੂ ਜਿਹੜੇ ਹੈਗੇ ਜੀ ਉਹਨਾਂ ਦੇ ਨਾਲ ਗੱਲ ਕਰਦੇ ਨੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ। ਭਾਰਤੀ
ਅਸੀਂ ਗੱਲ ਕਰਾਂਗੇ ਕਿਸਾਨ ਆਗੂਆਂ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੋਦੀ ਮਰ ਗਿਆ, ਹਾਂਜੀ, ਮੇਰਾ ਨਾਮ ਧਰਮ ਸਿੰਘ ਹੈ ਜੀ।
ਕੀ ਨਾਮ ਤੁਹਾਡਾ ਜੀ? ਕੀ ਵਜ੍ਹਾ ਹੈ ਅੱਜ ਤੁਸੀਂ ਇੱਥੇ ਹੋ ਜੀ?
ਇਹ ਜੀ ਸਾਰੇ ਦੇਸ਼ ਨੂੰ ਹੀ ਪਤਾ ਹੈ ਕਿ ਜੋ ਮੋਦੀ ਸਰਕਾਰ ਵੱਲੋਂ ਕਿਸਾਨ ਵਿਰੋਧੀ ਤਿੰਨ ਨਵੇਂ ਕਾਨੂੰਨ ਸੰਸਦ ਵਿੱਚ ਪਾਸ ਕਰਕੇ ਕਿਸਾਨਾਂ ਨੂੰ ਮਾਰਨ ਵਾਸਤੇ, ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਵਾਸਤੇ ਜੋ ਮੋਦੀ ਸਰਕਾਰ ਨੇ ਇਹ ਕਾਨੂੰਨ ਬਣਾਏ ਹਨ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਪਹਿਲੀ ਤਰੀਕ ਤੋਂ ਲੈ ਕੇ ਅੱਜ ਤੱਕ ਕਿਸਾਨਾਂ ਨੇ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੇ ਰੇਲ ਰੋਕੋ ਅੰਦੋਲਨ ਜੋ ਚਲਾਇਆ ਹੋਇਆ ਹੈ ਕਿ ਇਹ ਜੋ ਕਾਨੂੰਨ ਬਣਾਏ ਹਨ ਉਹਨਾਂ ਨੂੰ ਰੱਦ ਕਰਾਉਣ ਵਾਸਤੇ ਇਹ ਰੇਲਾਂ ਰੋਕੀਆਂ ਗਈਆਂ ਹਨ ਤੇ ਟੋਲ ਪਲਾਜ਼ੇ ਵੀ ਫ੍ਰੀ ਕੀਤੇ ਹੋਏ ਹਨ ਤੇ ਰਿਲਾਇੰਸ ਦੇ ਜੋ ਵੀ ਪੰਪ ਹਨ ਉਹ ਵੀ ਸਾਰੇ ਬੰਦ ਕੀਤੇ ਹੋਏ ਹਨ। ਇਸੇ ਕਰਕੇ ਕੀਤੇ ਹੋਏ ਹਨ ਕਿ ਜੋ ਮੋਦੀ ਸਰਕਾਰ ਨੇ ਕਿਸਾਨ ਵਿਰੋਧੀ ਕਾਨੂੰਨ ਬਣਾਏ ਹੈ ਉਹਨਾਂ ਨੂੰ ਰੱਦ ਕਰਾਇਆ ਜਾਵੇ। ਸੋ ਇਹ ਬੇਨਤੀ ਹੈ ਸੈਂਟਰ ਸਰਕਾਰ ਨੂੰ, ਸਾਡੀ ਮੰਗ ਹੈ ਪੁਰਜੋਰ, ਨਹੀਂ ਸਾਡਾ ਇਹ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੇਗਾ ਜਦੋਂ ਤੱਕ ਮੋਦੀ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਲੈਂਦੀ, ਹੋਰ ਵੀ ਤਿੱਖਾ ਇਸ ਤੋਂ ਸੰਘਰਸ਼ ਕੀਤਾ ਜਾਏਗਾ। ਸੋ ਸਾਡੀ ਮੋਦੀ ਸਾਹਿਬ ਨੂੰ ਇਹੀ ਬੇਨਤੀ ਹੈ, ਕਿਸਾਨਾਂ ਦੀ, ਸਾਰੇ ਜਥੇਬੰਦੀਆਂ ਦੀ, ਪੰਜਾਬ ਹਰਿਆਣਾ ਜਿਸ ਤਰ੍ਹਾਂ ਪਹਿਲਾਂ ਮੰਡੀਕਰਨ ਚੱਲ ਰਿਹਾ ਸੀ ਉਸੇ ਤਰ੍ਹਾਂ ਚੱਲਦਾ ਰਹੇ, ਇਹ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਜਥੇਬੰਦੀਆਂ ਜਿੱਥੇ ਮੰਗ ਕਰਦੀਆਂ ਹੈ ਕੇਂਦਰ ਸਰਕਾਰ ਤੋਂ ਕਿ ਇਹ ਜਿਹੜੇ ਕਾਨੂੰਨ ਨੇ ਉਹ ਵਾਪਸ ਲਿੱਤੇ ਜਾਣ, ਉੱਥੇ ਹੀ ਪੰਜਾਬ ਸਰਕਾਰ ਤੋਂ ਵੀ ਕਿਸਾਨ ਜਥੇਬੰਦੀਆਂ ਦੀ ਮੰਗ ਸੀਗੀ ਕਿ ਇੱਕ ਸਪੈਸ਼ਲ ਇਜਲਾਸ, ਸਪੈਸ਼ਲ ਸੈਸ਼ਨ ਵਿਧਾਨ ਸਭਾ ਦਾ ਬੁਲਾਇਆ ਜਾਏ, ਸੱਦਿਆ ਜਾਏ ਇਹਨਾਂ ਕਾਨੂੰਨਾਂ ਨੂੰ ਰੱਦ ਕਰਨ ਦੇ ਖਿਲਾਫ। ਕੱਲ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਇਹਨਾਂ ਕਾਨੂੰਨਾਂ ਦੇ ਖਿਲਾਫ ਹੈਗਾ। ਤੁਹਾਨੂੰ ਕੀ ਉਮੀਦ ਹੈ ਪੰਜਾਬ ਸਰਕਾਰ ਤੋਂ ਕਿ ਕੀ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਕਿਸਾਨਾਂ ਦੇ ਹਿੱਤ ਸੁਰੱਖਿਅਤ ਕਰਨ ਵਾਸਤੇ?
ਹਾਂਜੀ, ਕੱਲ੍ਹ ਨੂੰ ਆਪਣਾ captain ਸਰਕਾਰ, ਜੋ ਆਪਣੇ ਕਾਂਗਰਸ ਦੀ ਸਰਕਾਰ ਹੈ, ਮੁੱਖ ਮੰਤਰੀ captain ਅਮਰਿੰਦਰ ਸਿੰਘ ਤੋਂ ਕਿਸਾਨਾਂ ਨੂੰ ਇਹੀ ਉਮੀਦ ਹੈ ਕਿ ਉਹ ਆਪਣਾ ਸੈਸ਼ਨ ਕੱਲ੍ਹ ਨੂੰ 19 ਤਰੀਕ ਨੂੰ ਬੁਲਾ ਰਹੇ ਹਨ। ਉਹਦੇ ਵਿੱਚ ਜੋ ਕਿਸਾਨਾਂ ਦੀਆਂ ਇਹ ਕਾਨੂੰਨ ਸੈਂਟਰ ਸਰਕਾਰ ਗੌਰਮੈਂਟ ਵੱਲੋਂ ਬਣਾਏ ਗਏ ਹਨ, ਉਹਨਾਂ ਨੂੰ ਆਪਣਾ ਪੰਜਾਬ ਸਰਕਾਰ ਰੱਦ ਕਰੇ ਔਰ ਮਤਾ ਪਾ ਕੇ ਰਾਸ਼ਟਰਪਤੀ ਨੂੰ ਇਹ ਜੋ ਇਜਲਾਸ ਬੁਲਾ ਕੇ ਮਤਾ ਪਾ ਕੇ ਸਾਰੇ ਆਪਣਾ ਵਿਧਾਨ ਸਭਾ ਦੇ ਮੈਂਬਰਾਂ ਦੇ ਸਾਈਨ ਕਰਾ ਕੇ ਉਹ ਰਾਸ਼ਟਰਪਤੀ ਨੂੰ ਇਹ ਜੋ ਸਾਡੀ ਮੰਗ ਹੈ ਉੱਥੇ ਤੱਕ ਪਹੁੰਚਾਉਣ, ਤਾਂ ਜੋ ਇਹ ਕਾਨੂੰਨ ਹੈ ਜੋ ਸਾਡੇ ਇਹ ਰੱਦ ਹੋ ਸਕਣ।
ਹਾਂ, ਕਿਸਾਨਾਂ ਦੀ ਸਾਫ਼ ਤੌਰ ਤੇ ਮੰਗ ਹੈ ਕਿ ਇਹ ਜਿਹੜੇ ਵਿਧਾਨ ਸਭਾ ਸੈਸ਼ਨ ਹੈ ਇਹ ਇੱਕ ਰੈਜ਼ੋਲੂਸ਼ਨ ਪਾਸ ਕਰੇ ਇਹਨਾਂ ਬਿੱਲਾਂ ਦੇ ਖਿਲਾਫ, ਇਹਨਾਂ ਕਾਨੂੰਨਾਂ ਦੇ ਖਿਲਾਫ, ਜਿਹੜਾ ਰਾਸ਼ਟਰਪਤੀ ਨੂੰ ਭੇਜਿਆ ਜਾਵੇ ਤਾਂ ਕਿ ਜਿਹੜੇ ਕਾਨੂੰਨ ਨੇ ਉਹ ਪੰਜਾਬ ਦੇ ਵਿੱਚ ਲਾਗੂ ਨਾ ਹੋਣ। ਅਸੀਂ ਹੋਰ ਕਿਸਾਨ ਆਗੂਆਂ ਨਾਲ ਗੱਲ ਕਰਾਂਗੇ, ਕੀ ਕਹਿੰਦੇ ਨੇ ਉਹ ਇਸ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਕਰਮ ਸਿੰਘ ਹੈ, ਬਲਾਕ ਪ੍ਰਧਾਨ ਡੇਰਾਬੱਸੀ ਕਿਸਾਨ ਯੂਨੀਅਨ ਲੱਖੋਵਾਲ।
ਕੀ ਤੁਸੀਂ ਕਿਸ ਕਰਕੇ, ਕਿਸ ਵਜ੍ਹਾ ਤੋਂ ਅੱਜ ਇੱਥੇ ਬੈਠੇ ਹੋ? 18 ਦਿਨ ਤੁਹਾਨੂੰ ਹੋ ਗਏ।
ਇਹ ਧਰਨਾ ਪਹਿਲੀ ਤਰੀਕ ਤੋਂ ਲੈ ਕੇ ਅੱਜ 18ਵੇਂ ਦਿਨ ਦਾਖਲ ਹੋ ਗਿਆ। ਇਹ ਜਿਹੜੇ ਤਿੰਨ ਕਾਲੇ ਕਾਨੂੰਨ ਆਰਡੀਨੈਂਸ ਮੋਦੀ ਸਰਕਾਰ ਨੇ ਪਾਸ ਕਰਕੇ ਕਿਸਾਨਾਂ ਤੇ ਥੋਪੇ ਨੇ, ਉਹ ਕੋਆਪਰੇਟਿਵ ਘਰਾਣਿਆਂ ਨੂੰ ਇਹ ਸਾਰਾ ਜਿਹੜਾ ਆਪਣਾ ਕਿਸਾਨੀ ਦਾ ਮੰਡੀਆਂ ਬੰਦ ਕਰਕੇ ਉਹਨਾਂ ਨੂੰ ਇੱਕ ਫਾਇਦਾ ਪਹੁੰਚਾਉਣਾ ਚਾਹੁੰਦੀ ਹੈ। ਜਿਵੇਂ ਕਿ ਆਪ ਦੇਖ ਹੀ ਰਹੇ, ਸਾਰਾ ਦੇਸ਼ ਦੇਖ ਹੀ ਰਿਹਾ ਹੈ ਕਿ ਜਿਹੜਾ ਰਿਲਾਇੰਸ ਵਾਲੇ ਹੈ ਤੇ ਅੰਬਾਨੀ ਅਡਾਨੀ ਵਾਲਿਆਂ ਨੂੰ, ਸਾਰਾ ਹੀ ਕੋਆਪਰੇਟਿਵ ਘਰਾਣਿਆਂ ਨੂੰ ਆਪਣਾ ਕਿੱਤਾ ਸਾਂਭ ਰਿਹਾ। ਸਾਡੀ ਜ਼ਮੀਨਾਂ ਉਹ ਠੱਕਣਗੇ ਤੇ ਸਾਡਾ ਖੇਤੀ ਦਾ ਜਿਹੜਾ ਸਿਸਟਮ ਹੈ ਉਹ ਮੰਡੀਕਰਨ ਹੈ ਉਹ ਬੰਦ ਕਰਨਗੇ।
ਕੱਲ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ, ਸਪੈਸ਼ਲ ਇਜਲਾਸ ਇਹਨਾਂ ਕਾਨੂੰਨਾਂ ਦੇ ਖਿਲਾਫ ਹੋਣ ਜਾ ਰਿਹਾ, ਜਿਹੜੀ ਕਿਸਾਨ ਜਥੇਬੰਦੀਆਂ ਦੀ ਪੰਜਾਬ ਸਰਕਾਰ ਤੋਂ ਮੰਗ ਵੀ ਸੀਗੀ। ਤੁਹਾਨੂੰ ਕੀ ਉਮੀਦ ਹੈ ਕਿ ਪੰਜਾਬ ਸਰਕਾਰ ਕੀ ਕਰਨਾ ਚਾਹੀਦਾ ਉਹਨਾਂ ਨੂੰ ਇਹਨਾਂ ਬਿੱਲਾਂ ਨੂੰ ਪੰਜਾਬ ਦੇ ਵਿੱਚ ਇੰਪਲੀਮੈਂਟ ਨਾ ਕਰਨ ਵਾਸਤੇ?
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਵੈਸੇ ਤਾਂ ਉਹ ਪਹਿਲਾਂ ਹੀ ਤਿਆਰ ਹੈ, ਪਰ ਅਸੀਂ ਵੀ ਅਪੀਲ ਕਰਦੇ ਹਾਂ ਤੇ ਸ਼ੁਰੂ ਤੋਂ ਹੀ ਕਰਦੇ ਆ ਰਹੇ ਹਾਂ ਕਿ ਆਪਣਾ ਰੈਜੂਲੇਸ਼ਨ ਪਾ ਕੇ ਪੰਜਾਬ ਸਰਕਾਰ ਤੇ ਪਾਸ ਕਰੇ ਤੇ ਇਹਨਾਂ ਬਿੱਲਾਂ ਨੂੰ ਰੱਦ ਕਰੇ। ਅਸੀਂ ਇਹ ਚਾਹੁੰਦੇ ਹਾਂ ਤੇ ਸਾਨੂੰ ਉਮੀਦ ਵੀ ਹੈਗੀ ਹੈ ਵੀ ਇਹ ਜ਼ਰੂਰ ਪੰਜਾਬ ਸਰਕਾਰ ਇਹ ਉਪਰਾਲਾ ਕਰੂਗੀ ਇਹਨਾਂ ਨੂੰ ਰੱਦ ਕਰਨ ਲਈ।
ਜਥੇਬੰਦੀਆਂ ਦਾ ਕੀ ਸਮਝ ਹੈ ਕਿ ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਬਣਾਇਆ ਹੈਗਾ, ਜੇ ਪੰਜਾਬ ਵਿਧਾਨ ਸਭਾ ਉਹਦੇ ਖਿਲਾਫ ਇੱਕ ਰੈਜ਼ੋਲੂਸ਼ਨ ਪਾਸ ਕਰਦੀ ਹੈ ਜਾਂ ਕੋਈ ਬਿੱਲ ਲਿਆਂਦੀ ਹੈ ਤੇ ਉਹਨੂੰ ਮਨਜ਼ੂਰੀ ਮਿਲੂਗੀ?
ਮਿਲਣੀ ਚਾਹੀਦੀ ਹੈ। ਜੇਕਰ ਪੰਜਾਬ ਸਾਰ ਦਾ ਫਿਰ ਕੁੱਲ ਟੋਟਲੀ ਪੱਧਰ ਤੇ ਹੋ ਗਿਆ ਨਾ ਪੰਜਾਬ ਦਾ, ਕਿਸਾਨ ਵੀ ਹੈ, ਸਰਕਾਰ ਵੀ ਸਾਡੇ ਨਾਲ ਹੈ ਤੇ ਹੋਰ ਜਿਹੜੀਆਂ ਵਿਰੋਧੀ ਪਾਰਟੀਆਂ ਸਰਕਾਰ ਦੇ ਵਿਰੋਧੀ ਉਹ ਵੀ ਸਰਕਾਰ ਨੂੰ ਸਮਰਥਨ ਦੇ ਰਹੀਆਂ ਨੇ। ਇਸ ਵਿੱਚ ਬਿਲਕੁਲ ਸੈਂਟਰ ਸਰਕਾਰ ਮੰਨੂਗੀ, ਰਾਸ਼ਟਰਪਤੀ ਨੂੰ ਅਪੀਲ ਕਰਨਗੇ, ਜ਼ਰੂਰ ਮੰਨੂਗੀ।
ਜਥੇਬੰਦੀਆਂ ਦਾ ਕਹਿਣਾ ਹੈ ਕਿ ਸਰਕਾਰ ਨੂੰ, ਰਾਸ਼ਟਰਪਤੀ ਨੂੰ ਵੀ ਇਹ ਮੰਨਣੇ ਪੈਣਾ ਹੈ, ਕਿਉਂਕਿ ਪੰਜਾਬ ਦੀਆਂ ਸਾਰੀਆਂ ਵਿਰੋਧੀ ਧਿਰਾਂ ਸਿਵਾਏ ਬੀਜੇਪੀ ਨੂੰ ਛੱਡ ਕੇ ਇਹਨਾਂ ਕਾਨੂੰਨਾਂ ਦੇ ਖਿਲਾਫ ਨੇ। ਅਸੀਂ ਹੋਰ ਆਗੂਆਂ ਦੇ ਨਾਲ ਵੀ ਗੱਲ ਕਰਾਂਗੇ ਕਿ ਉਹਨਾਂ ਦੀ ਕੀ ਸਮਝ ਇਸ ਅੰਦੋਲਨ ਨੂੰ ਲੈ ਕੇ ਹੈਗੀ ਤੇ ਕੀ ਕੱਲ ਦੇ ਇਜਲਾਸ ਤੋਂ ਉਹਨਾਂ ਦੀ ਉਮੀਦਾਂ ਹੈਗੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਮਨਪ੍ਰੀਤ ਸਿੰਘ ਆ ਜੀ, ਪਿੰਡ ਮਲਾਲਾ ਤੇ ਲੱਖੋਵਾਲ ਯੂਨੀਅਨ ਦਾ ਮੈਂ ਜ਼ਿਲ੍ਹਾ ਮੀਤ ਪ੍ਰਧਾਨ ਹੈਗਾ ਜੀ।
ਕੀ ਕੱਲ ਸਪੈਸ਼ਲ ਸੈਸ਼ਨ ਵਿਧਾਨ ਸਭਾ ਦਾ ਹੈਗਾ ਇਹਨਾਂ ਬਿੱਲਾਂ ਨੂੰ ਲੈ ਕੇ, ਤੁਹਾਨੂੰ ਕੀ ਸਮਝ ਹੈ ਕਿ ਤੁਹਾਡੀ ਕੀ ਉਮੀਦ ਹੈ ਪੰਜਾਬ ਦੀ ਜਿਹੜੀ ਸਰਕਾਰ ਹੈ ਉਸ ਤੋਂ?
ਸਾਨੂੰ ਪੂਰੀ ਪੂਰੀ ਉਮੀਦ ਹੈਗੀ ਆ ਜੀ ਵੀ captain ਸਰਕਾਰ ਜਿਹੜੇ ਆਰਡੀਨੈਂਸ ਹੈਗੇ ਆ ਜੀ, ਇਹਨਾਂ ਦੇ ਇੱਕ ਵਿਧਾਨ ਸਭਾ ਦਾ ਮਤਾ ਪਾ ਕੇ ਇਹਨਾਂ ਨੂੰ ਜਿਹੜੀ ਹੈਗੀ ਹੈ ਜੀ ਪੰਜਾਬ 'ਚ ਲਾਗੂ ਹੋਣ ਤੋਂ ਰੋਕੇਗੀ ਜੀ।
ਅੱਜ 18 ਦਿਨ ਤੁਹਾਨੂੰ ਇੱਥੇ ਹੋ ਗਏ, ਤੁਹਾਨੂੰ ਪੰਜਾਬ ਸਰਕਾਰ ਵੀ ਕਈ ਵਾਰ ਅਪੀਲ ਕਰ ਚੁੱਕੀ ਹੈ ਕਿ ਜਿਹੜੀਆਂ ਜ਼ਰੂਰੀ ਸਮਾਨ ਦੀਆਂ ਟ੍ਰੇਨਾਂ ਹੈਗੀਆਂ ਉਹ ਆਉਣ ਦਿੱਤੀਆਂ ਜਾਏ ਪੰਜਾਬ ਦੇ ਵਿੱਚ, ਹੈ ਨਾ? ਤੇ ਇੱਕ ਕੋਇਲੇ ਦੀ ਵੀ ਕਾਫੀ ਵੱਡੀ ਘਾਟ ਦੱਸੀ ਜਾ ਰਹੀ ਹੈ, ਹੈ ਨਾ? ਇਸ ਨੂੰ ਲੈ ਕੇ ਕੀ ਸਮਝ ਹੈਗੀ ਜਥੇਬੰਦੀਆਂ ਦੀ?
ਹੁਣ ਤਾਂ ਦੇਖੋ ਜੀ, ਸਾਰੀਆਂ ਹੀ ਰੇਲਾਂ ਰੋਕੀਆਂ ਜਾਣਗੀਆਂ, ਕਿਉਂਕਿ ਸਾਡੀ ਖਾਦ ਵੀ ਆਣੀ, ਅਸੀਂ ਉਹ ਵੀ ਰੋਕ ਰਹੇ ਹਾਂ, ਬਾਰਦਾਨਾ ਆ ਰਿਹਾ ਉਹ ਵੀ ਰੋਕ ਰਹੇ ਹਾਂ, ਰਸੋਈ ਗੈਸ ਦੇ ਜਿਹੜੇ ਸਿਲੰਡਰ ਹੈ ਉਹ ਵੀ। ਸਾਨੂੰ ਚਲੋ ਮਰਨ ਨਾਲੋਂ ਤਾਂ ਇਹੀ ਹੈ, ਫਿਰ ਕੋਲੇ ਦਾ ਤਾਂ ਕੋਈ ਚਲੋ ਬਿਜਲੀ ਨਹੀਂ ਆਏਗੀ, ਸਾਰ ਲਾਂਗੇ ਜੀ ਬਿਜਲੀ ਬਗੈਰ ਤਾਂ ਜੀ।
ਜੀ, ਜਥੇਬੰਦੀਆਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਸਿਰਫ ਕੋਇਲਾ ਹੀ ਨਹੀਂ ਹੈ ਜਿਸ ਦੀ ਘਾਟ ਪੰਜਾਬ ਦੇ ਵਿੱਚ ਹੋ ਰਹੀ ਹੈ, ਕਿਸਾਨਾਂ ਦਾ ਵਾਸਤੇ ਜਿਹੜੀ ਜ਼ਰੂਰੀ ਚੀਜ਼ ਹੈਗੀ ਫਰਟੀਲਾਈਜ਼ਰ, ਜਿਹੜੀ ਖਾਦ ਹੈਗੀ, ਉਹਨਾਂ ਦੀ ਘਾਟ ਵੀ ਪੰਜਾਬ ਦੇ ਵਿੱਚ ਹੋ ਰਹੀ ਹੈ। ਪਰ ਕਿਸਾਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਸੀਂ ਖਾਦ ਦੀ ਘਾਟ ਵੀ ਝੇਲ ਲਵਾਂਗੇ, ਅਸੀਂ ਸਭ ਕੁਝ ਝੇਲ ਲਵਾਂਗੇ, ਪਰ ਇਹ ਜਿਹੜਾ ਅੰਦੋਲਨ ਹੈਗਾ ਇਹਨਾਂ ਤਿੰਨ ਬਿੱਲਾਂ ਦੇ ਖਿਲਾਫ, ਅਸੀਂ ਇਸ ਅੰਦੋਲਨ ਨੂੰ ਬਦਸਤੂਰ ਜਾਰੀ ਰੱਖਾਂਗੇ, ਲਗਾਤਾਰ ਜਾਰੀ ਰੱਖਾਂਗੇ ਜਦੋਂ ਤੱਕ ਕੇਂਦਰ ਸਰਕਾਰ ਇਹਨਾਂ ਬਿੱਲਾਂ ਨੂੰ ਰੱਦ ਨਹੀਂ ਕਰਦੀ ਹੈ। ਕੈਮਰਾਮੈਨ ਮਿਹਰਬਾਨ ਦੇ ਨਾਲ ਲਾਲੜੂ ਰੇਲਵੇ ਸਟੇਸ਼ਨ ਤੋਂ ਮੈਂ ਸਚਿਨ।
ਲਗਾਤਾਰ 1 ਤਾਰੀਖ ਤੋਂ ਜਿਹੜਾ ਧਰਨਾ ਚੱਲ ਰਿਹਾ, ਉਹ ਤਿੰਨ ਆਰਡੀਨੈਂਸਾਂ ਦੇ ਖਿਲਾਫ। ਜਿਹੜੇ ਤਿੰਨੇ ਆਰਡੀਨੈਂਸ ਨੇ, ਇਹ 3 ਜੂਨ ਨੂੰ ਕੇਂਦਰੀ ਕੈਬਨਿਟ 'ਚੋਂ ਪਾਸ ਹੋਣ ਤੋਂ ਬਾਅਦ 5 ਜੂਨ ਨੂੰ ਨੋਟੀਫਾਈ ਹੋਏ ਨੇ। ਤਿੰਨੇ ਕਾਨੂੰਨਾਂ 'ਚੋਂ ਜਿਹੜਾ ਪਹਿਲਾ ਕਾਨੂੰਨ ਹੈ, ਖੇਤੀ ਉਪਜ ਵਣਜ ਤੇ ਵਪਾਰ ਤਰੱਕੀ ਤੇ ਸਹੂਲਤ ਐਕਟ 2020, ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇਸ 'ਤੇ ਇਤਰਾਜ਼ ਹੈ ਕਿ ਇਸ ਕਾਨੂੰਨ 'ਚ ਘੱਟੋ ਘੱਟ ਖਰੀਦ ਦੀ ਜਿਹੜੀ ਗਰੰਟੀ ਹੈ, ਉਹ ਖਤਮ ਕੀਤੀ ਜਾ ਰਹੀ ਹੈ। ਉਸ ਨੂੰ ਸੰਵਿਧਾਨਿਕ ਗਰੰਟੀ ਵਜੋਂ ਸ਼ਾਮਲ ਕੀਤਾ ਜਾਵੇ ਤੇ ਮੰਡੀਕਰਨ ਦੀ ਜਿਹੜੀ ਤੋੜਨ ਦੀ ਸਾਜ਼ਿਸ਼ ਹੈ, ਉਸ ਨੂੰ ਵੀ ਨਾਕਾਮ ਕੀਤਾ ਜਾਵੇ, ਕਿਉਂਕਿ ਜੇਕਰ ਇੱਕ ਵਾਰ ਮੰਡੀਕਰਨ ਟੁੱਟ ਗਿਆ ਤਾਂ ਦੁਬਾਰੇ ਇੱਥੇ ਫਸਲਾਂ ਦੀ ਖਰੀਦ ਹੋਣਾ ਇਹ ਬਹੁਤ ਔਖਾ ਹੋ ਜਾਏਗਾ। ਸਭ ਤੋਂ ਵੱਡੀ ਗੱਲ ਇਹ ਹੈ, APMC act ਜਿਹੜਾ ਪੰਜਾਬ ਵਾਲਾ ਹੈ, ਉਹ ਉਸ 'ਚੋਂ ਇੱਕ ਅਧਿਕਾਰ ਹੈ ਕਿ ਜੇ ਕੋਈ ਨਵਾਂ ਵਪਾਰੀ ਮੰਡੀ ਤੋਂ ਫਸਲ ਖਰੀਦੇਗਾ ਤਾਂ ਉਸ ਨੂੰ ਟੈਕਸ ਦੇਣਾ ਪਏਗਾ। 36,000 ਕਰੋੜ ਰੁਪਇਆ ਸਾਨੂੰ ਮੰਡੀਕਰਨ ਤੋਂ ਪ੍ਰਾਪਤ ਹੁੰਦਾ ਹੈ ਅਤੇ ਉਹ ਲਿੰਕ ਸੜਕਾਂ 'ਤੇ ਵਰਤਿਆ ਜਾਂਦਾ ਹੈ। ਸਭ ਤੋਂ ਪਹਿਲੀ ਗੱਲ ਅਸੀਂ ਇਹੀ ਇੱਕ ਉਮੀਦ ਕਰਦੇ ਹਾਂ ਅਤੇ ਇਸ ਲਈ ਸੰਘਰਸ਼ ਵੀ ਬੜੀ ਦੇਰ ਤੱਕ ਜਾਰੀ ਰਹੇਗਾ ਜੇ ਨਾ ਵੀ ਮੰਨਿਆ, ਕਿਉਂਕਿ ਘੱਟੋ ਘੱਟ ਖਰੀਦ ਗਰੰਟੀ ਐਕਟ ਤੋਂ ਬਿਨਾਂ ਪੰਜਾਬ ਦਾ ਕੁਝ ਨਹੀਂ। ਪੰਜਾਬ ਹੈ ਹੀ ਇੱਕ ਖੇਤੀ ਪ੍ਰਧਾਨ ਸੂਬਾ, ਉੱਥੇ ਸਰਵਿਸ ਸੈਕਟਰ ਦੀ ਤਾਂ ਕੋਈ ਵੈਲਿਊ ਹੈ ਨਹੀਂ, ਇਸੇ ਦੀ ਵੈਲਿਊ ਹੈ। ਇਸ ਲਈ ਘੱਟੋ ਘੱਟ ਖਰੀਦ ਗਰੰਟੀ ਐਕਟ ਲਾਗੂ ਹੋਣਾ ਚਾਹੀਦਾ। ਦੂਜਾ ਜਿਹੜਾ ਕਾਨੂੰਨ ਹੈ, ਕੀਮਤ ਗਰੰਟੀ ਦੇ ਸੇਵਾਵਾਂ, ਉਸ 'ਚੋਂ ਜਿਹੜੀ ਨਿਆਂ ਦਾ ਅਧਿਕਾਰ ਹੈ, ਕਿਸਾਨ ਨੂੰ ਅਦਾਲਤਾਂ ਤੱਕ ਜਾਣ ਦਾ ਪੂਰਾ ਅਧਿਕਾਰ ਹੋਣਾ ਚਾਹੀਦਾ ਹੈ। SDM ਤੇ ਪਹਿਲੇ ਨੰਬਰ 'ਤੇ 30 ਦਿਨਾਂ ਤੱਕ SDM ਇੱਕ ਕੇਸ ਨੂੰ ਵਿਚਾਰੇਗਾ ਤੇ 30 ਦਿਨਾਂ ਤੋਂ ਬਾਅਦ ਇਹ ਕੇਸ DC ਕੋਲ ਜਾਏਗਾ, DC ਵੀ 30 ਦਿਨਾਂ 'ਚ ਫੈਸਲਾ ਕਰੇਗਾ। SDM ਤੇ DC ਦੋਵੇਂ ਸਰਕਾਰੀ ਅਧਿਕਾਰੀ ਨੇ ਤੇ ਅਸੀਂ ਜਾਣਦੇ ਹਾਂ ਕਿ ਅਸੀਂ ਹੁਣ ਵੀ ਦੇਖਿਆ ਕਿ SDM ਤੇ DC ਦੀ ਪਾਵਰ ਹਾਥਰਸ ਕਾਂਡ ਜਿਹੜਾ ਹੋਇਆ ਯੂਪੀ 'ਚੋਂ ਕਿੰਨੀ ਕੁ ਹੈ, ਉਹ ਕਿੰਨੇ ਦਬਾਅ 'ਚੋਂ ਆ ਜਾਂਦੇ ਨੇ। ਦੂਜਾ ਅਸੀਂ ਇਹ ਵੀ ਦੇਖਿਆ ਕਿ ਸੁਪਰੀਮ ਕੋਰਟ ਦਾ ਜੱਜ 2 ਮਹੀਨੇ ਬਾਅਦ ਹੀ ਰਿਟਾਇਰਮੈਂਟ ਹੋਣ ਤੋਂ ਬਾਅਦ ਕਿਸ ਤਰ੍ਹਾਂ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਹੈ। ਅਫਸਰਸ਼ਾਹੀ ਕਦੇ ਵੀ ਕਿਸਾਨਾਂ ਨਾਲ ਕੋਈ ਫਾਇਦਾ ਨਹੀਂ ਕਰ ਸਕਦੀ। ਉੱਥੇ ਇਹ ਗਰੰਟੀ ਹੋਣੀ ਚਾਹੀਦੀ ਕਿ ਅਦਾਲਤਾਂ ਤੱਕ ਜਾਣ ਦਾ ਅਧਿਕਾਰ ਹੋਣਾ ਚਾਹੀਦਾ। ਤੀਜੀ ਜਿਹੜੀ ਐਕਟ ਹੈ, ਜਮ੍ਹਾਂਖੋਰੀ ਬਾਰੇ ਐਕਟ ਹੈ ਜਿਹੜਾ 1955, ਇਸ ਨੂੰ ਸੋਧ ਕੀਤੀ ਗਈ ਹੈ। ਜਮ੍ਹਾਂਖੋਰੀ ਦੀ ਜਿਹੜੀ ਸੀਮਾ ਉਹ ਖੋਲ੍ਹ ਦਿੱਤੀ ਗਈ ਹੈ। ਹੁਣ ਤੁਸੀਂ ਆਪ ਦੇਖੋ, ਕਿਸਾਨ ਜਿਸ ਕੋਲ ਰੋਜ਼ ਦੀਆਂ ਰੋਜ਼ਮੱਰਾ ਦੀਆਂ ਲੋੜਾਂ ਨੇ, ਉਹ ਕਿੱਥੇ ਆਪਣੀ ਫਸਲ ਨੂੰ ਸਟੋਰ ਕਰ ਲੂਗਾ? ਉਸ ਦੀ ਤਾਂ ਫਸਲ ਜਾਂਦੀ ਹੈ, ਉੱਥੇ ਹੀ ਆੜ੍ਹਤੀ ਦੇ ਪੈਸੇ ਪੂਰੇ ਹੋ ਜਾਂਦੇ ਨੇ। ਨਾ ਉਹ ਆਲੂ ਸਟੋਰ ਕਰ ਸਕਦਾ, ਉਸ ਕੋਲ ਤਾਂ ਆਪਣੀ ਤੂੜੀ ਸਟੋਰ ਕਰਨ ਨੂੰ ਥਾਂ ਨਹੀਂ ਹੈ ਪੂਰੀ ਤਰ੍ਹਾਂ। ਉਹ ਵੀ ਕੁੱਪ ਲਾਉਂਦਾ ਹੈ, ਕੁਝ ਹੋਰ ਪ੍ਰਬੰਧ ਕਰਦਾ ਹੈ। ਤੇ ਇਸ ਲਈ ਸਾਡੀ ਕੇਂਦਰ ਸਰਕਾਰ ਤੋਂ ਵੀ ਇਹੀ ਮੰਗ ਹੈ, ਇੰਨੇ ਦਿਨਾਂ ਤੋਂ ਬੈਠੇ ਹਾਂ, ਤੁਸੀਂ ਦੇਖ ਰਹੇ ਹੋ ਸਾਡੇ ਬਜ਼ੁਰਗ 90 90 92 92 ਸਾਲ ਦੇ ਬਜ਼ੁਰਗ ਇੱਥੇ ਬੈਠੇ ਨੇ, ਆਪਣੇ ਬੱਚਿਆਂ ਦੇ ਭਵਿੱਖ ਦੀ ਲੜਾਈ ਲੜ ਰਹੇ ਨੇ। ਉਹਨਾਂ ਦੀ ਇਹੀ ਮੰਗ ਹੈ ਕਿ ਕੇਂਦਰ ਸਰਕਾਰ ਹੈ ਜਿਹੜੀ ਉਹ ਇਹਨਾਂ ਕਾਨੂੰਨਾਂ ਨੂੰ ਵਾਪਸ ਲਏ, ਤਿੰਨੋਂ ਜਿਹੜੀ ਕਿਸਾਨ ਮਾਰੂ ਧਾਰਾਵਾਂ ਉਹ ਵਾਪਸ ਲਈਆਂ ਜਾਣ। ਦੂਜਾ ਜਿਹੜਾ ਪੰਜਾਬ ਸਰਕਾਰ ਕੱਲ੍ਹ ਨੂੰ ਇਜਲਾਸ ਸੱਦ ਰਹੀ ਹੈ, ਉਹ ਧਾਰਾ 154 ਤਹਿਤ ਉਸ ਨੂੰ ਚੈਲੰਜ ਕਰਨਾ ਹੈ, ਉਸ 'ਤੇ ਰਾਸ਼ਟਰਪਤੀ ਦੇ ਦਸਤਖਤ ਹੋਣੇ ਨੇ। ਤੇ ਇਹ ਇੱਕ ਸੰਦੇਸ਼ ਹੈ ਕਿ ਪੰਜਾਬ ਜਿਸ ਨੂੰ ਸਭ ਤੋਂ ਜ਼ਿਆਦਾ ਇਹਨਾਂ ਕਾਨੂੰਨਾਂ ਨੇ ਪ੍ਰਭਾਵਿਤ ਕਰਨਾ ਹੈ, ਉਹਨਾਂ ਬੰਦਿਆਂ ਦੀ ਗੱਲ ਤਾਂ ਸੁਣੀ ਜਾਵੇ ਇੱਕ ਵਾਰ। ਕਾਨੂੰਨ ਤੁਸੀਂ ਜਿਸ ਬੰਦੇ ਬਾਰੇ ਬਣਾ ਰਹੇ ਹੋ ਉਸ ਬਾਰੇ ਗੱਲ ਤਾਂ ਕਰੋ। ਕੋਈ ਡਾਕਟਰ ਵੀ ਹੁੰਦਾ, ਉਹ ਵੀ ਮਰੀਜ਼ ਨੂੰ ਦੇਖਣ ਤੋਂ ਬਾਅਦ ਹੀ ਦਵਾਈ ਦਿੰਦਾ ਹੈ। ਤੇ ਸਮੱਸਿਆ ਜਿਨ੍ਹਾਂ ਦੀ ਹੈ ਉਹਨਾਂ ਨੂੰ ਕੋਈ ਪੁੱਛ ਹੀ ਨਹੀਂ ਰਿਹਾ। ਇਹ ਜਿਹੜਾ ਕਾਨੂੰਨ ਹੈ, ਇਜਲਾਸ ਹੈ, ਇਜਲਾਸ 'ਚ ਜਿਹੜਾ ਕਾਨੂੰਨ ਪਾਸ ਹੋਣਾ, ਉਸ ਦਾ ਸਾਡੀ ਮੁੱਖ ਮੰਗ ਇਹੀ ਹੈ ਕਿ ਸਾਡੀ ਗੱਲ ਉੱਪਰ ਤੱਕ ਪਹੁੰਚਾਈ ਜਾਵੇ।
ਮੋਦੀ ਸਰਕਾਰ ਬਾਰੇ ਕਿ ਸਾਨੂੰ 18 ਦਿਨ ਹੋ ਗਏ ਇੱਥੇ ਬੈਠਿਆਂ ਨੂੰ, ਲੇਕਿਨ ਮੋਦੀ ਸਰਕਾਰ ਦੇ ਕੰਨ ਤੇ ਜੂੰ ਵੀ ਨਹੀਂ ਸਰਕ ਰਹੀ ਹੈਗੀ ਇਹਨਾਂ ਆਰਡੀਨੈਂਸ ਬਿੱਲਾਂ ਬਾਰੇ, ਜੋ ਕਿ ਸਰਾਸਰ ਸਰਕਾਰ ਜਿਹੜੀ ਹੈ ਸਾਡੇ ਨਾਲ ਜ਼ਿਮੀਂਦਾਰਾਂ ਨਾਲ ਧੱਕਾ ਕਰ ਰਹੀ ਹੈ। ਇਹ ਧੱਕਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜਾ ਸਾਡਾ ਪੰਜਾਬ ਦਾ ਮੰਡੀ ਬੋਰਡ ਹੈ, ਮੰਡੀ ਬੋਰਡ ਤੋਂ ਸਾਨੂੰ ਬੜਾ ਕੁਝ ਮਿਲਦਾ ਹੈ, ਸਾਡੀ ਸੜਕਾਂ ਨੂੰ ਹੋਰ ਬਹੁਤ ਕੰਮ ਸਾਡੇ ਹੁੰਦੇ ਆ, ਜੋ ਕਿ ਸਰਕਾਰ ਸੈਂਟਰ ਸਰਕਾਰ ਨੂੰ ਭੰਗ ਕਰਨ ਜਾ ਰਹੀ ਹੈ। ਇਹਦੇ ਨਾਲ ਸਾਡਾ ਬੜਾ ਪੰਜਾਬ ਦਾ ਨੁਕਸਾਨ ਹੋਣਾ ਹੈ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਬਹੁਤ ਕੁਝ ਕਹਿ ਚੁੱਕੇ ਹਾਂ, ਧਰਨੇ ਵੀ ਦੇ ਰਹੇ ਹਾਂ ਤੇ ਟੂਲ ਪਲਾਜ਼ਾ ਨੂੰ ਵੀ ਰੋਕ ਕਰ ਰਹੇ ਹਾਂ, ਫਰੀ ਕਰ ਰਹੇ ਹਾਂ, ਰਿਲਾਇੰਸ ਪੰਪਾਂ ਨੂੰ ਵੀ ਰੋਕ ਰਹੇ ਹਾਂ, ਲੇਕਿਨ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕ ਰਹੀ ਹੈਗੀ।
ਕੱਲ ਸਪੈਸ਼ਲ ਇਜਲਾਸ ਹੈਗਾ, ਸਪੈਸ਼ਲ।
ਹਾਂ, ਸਾਨੂੰ ਪੂਰੀ ਉਮੀਦ ਹੈ ਜੀ captain ਸਰਕਾਰ ਤੋਂ, ਮਹਾਰਾਜਾ ਸਾਹਿਬ ਤੋਂ ਕਿ ਕੱਲ੍ਹ ਇਜਲਾਸ ਬੁਲਾ ਕੇ ਬਿਲਕੁਲ ਇਹ ਬਿੱਲਾਂ ਨੂੰ ਰੱਦ ਕਰਨਗੇ ਔਰ ਸੈਂਟਰ ਸਰਕਾਰ ਨੂੰ ਭੇਜਣਗੇ, ਰਾਸ਼ਟਰਪਤੀ ਜੀ ਨੂੰ ਭੇਜਣਗੇ ਔਰ ਸਾਡੀ ਇਹ ਸੁਣਵਾਈ ਹੋਵੇਗੀ ਪੰਜਾਬ ਸਰਕਾਰ ਵੱਲੋਂ, ਸਾਨੂੰ ਪੂਰੀ ਉਮੀਦ ਹੈ।
ਅਸੀਂ ਜਿਹੜੇ ਸੈਂਟਰ ਸਰਕਾਰ ਨੇ ਇਹ ਤਿੰਨ ਬਿੱਲ ਕਿਸਾਨਾਂ ਦੇ ਵਿਰੁੱਧ ਪਾਸ ਕੀਤੇ ਨੇ, ਇਸ ਦੇ ਵਿਰੋਧ ਵਿੱਚ ਬੈਠੇ ਹਾਂ। ਜਦੋਂ ਤੱਕ ਇਹ ਬਿੱਲ ਵਾਪਸ ਨਹੀਂ ਲੈਂਦੀ ਸੈਂਟਰ ਸਰਕਾਰ ਜਾਂ ਇਹਨਾਂ ਵਿੱਚ ਕੋਈ ਸੋਧ ਨਹੀਂ ਕਰਦੀ, ਜਦੋਂ ਤੱਕ ਉਦੋਂ ਤੱਕ ਅਸੀਂ ਇੱਥੇ ਬੈਠੇ ਰਹਾਂਗੇ ਔਰ ਅੱਗੇ ਤੋਂ ਅੱਗੇ ਸੰਘਰਸ਼ ਤੇਜ਼ ਹੁੰਦਾ ਜਾਏਗਾ।
ਠੀਕ ਹੈ। ਕੱਲ ਨੂੰ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈਗਾ, ਕੀ ਉਮੀਦ ਹੈਗੀ ਕਿਸਾਨਾਂ ਨੂੰ?
ਉਮੀਦ ਤਾਂ ਇਹੀ ਹੈ ਜੀ, ਇਹ ਜਿਹੜਾ ਆਪਣਾ ਪੰਜਾਬ ਸਰਕਾਰ ਆ, ਇਹ ਕਹਿ ਰਹੀ ਹੈ ਵੀ ਸਾਰੇ ਪੰਜਾਬ ਨੂੰ ਆਪਾਂ ਇੱਕ ਮੰਡੀ ਐਲਾਨਾਂਗੇ। ਉਹ ਦੇਖੋ ਵੀ ਇਹ ਕੱਲ੍ਹ ਨੂੰ ਕਰਦੇ ਆ, ਐਲਾਨਦੇ ਆ ਕਿ ਨਹੀਂ ਐਲਾਨਦੇ ਆ, ਇਹ ਤਾਂ ਸਰਕਾਰ ਜਾਣੇ ਜਾਂ ਕੱਲ੍ਹ ਨੂੰ ਹੋਣ ਵਾਲਾ ਜੋ ਉਹਨਾਂ ਸੈਸ਼ਨ ਆ ਉਹ ਦੱਸਿਆ ਕੀ ਹੋਏਗਾ।
ਅਸੀਂ ਬੈਠੇ ਹਾਂ, ਜੋ ਜ਼ਿਮੀਂਦਾਰ ਨੂੰ ਮਾਰੂ ਕਾਨੂੰਨ ਬਣਾਇਆ, ਜ਼ਿਮੀਂਦਾਰ ਦੇ ਗਲ ਦੇ ਵਿੱਚ ਫਾਹਾ ਪਾਇਆ ਮੋਦੀ ਸਰਕਾਰ ਨੇ, ਇਸ ਨੂੰ ਰੱਦ ਕਰਾਉਣ ਦੇ ਲਈ ਅਸੀਂ ਰੇਲਾਂ 'ਤੇ ਬੈਠੇ।
ਕੱਲ੍ਹ ਨੂੰ ਸਪੈਸ਼ਲ ਸੈਸ਼ਨ ਹੈ ਵਿਧਾਨ ਸਭਾ ਦਾ, ਜਥੇਬੰਦੀਆਂ ਵੀ ਮੰਗ ਕਰ ਰਹੀਆਂ ਸੀ ਪੰਜਾਬ ਸਰਕਾਰ ਤੋਂ ਕਿ ਸਪੈਸ਼ਲ ਸੈਸ਼ਨ ਬੁਲਾਇਆ ਜਾਏ ਇਹਨਾਂ ਮੁੱਦਿਆਂ ਤੇ, ਤੇ ਤੁਹਾਨੂੰ ਕੀ ਉਮੀਦ ਹੈ?
ਸਾਨੂੰ ਪੂਰੀ 100% ਉਮੀਦ ਹੈ ਕਿ ਮਹਾਰਾਜਾ ਅਮਰਿੰਦਰ ਸਿੰਘ ਜੀ ਇਸ ਨੂੰ ਰੱਦ ਕਰਨਗੇ ਅਤੇ ਕਿਸਾਨਾਂ ਦੀ ਮੰਗ ਨੂੰ ਪੂਰਾ ਕਰਨਗੇ।
हम जी इनकी किसानों की सहायता के लिए आए जी, इनके साथ हैं हम। जो सरकार कर रही है इनके साथ, हम भी इनके साथ हैं। गलत का हो रहा है।
क्या कर रही है सरकार इनके साथ?
जो भी ये खेती के बारे में, गोवाड़ी के बारे में, हम इनके साथ हैं, नहीं बस किसानों के साथ।
ठीक है। आपको क्यों लगता है कि किसानों के साथ कुछ अन्याय हो रहा है कोई?
हाँ जी। हाँ जी, जो सभी बोल रहे हैं वो सही न्याय हो रहा है जी। जितने आदमी पागल थोड़ी हैं जो खड़े हैं, हाँ जी, धरने दे रहे हैं। हाँ जी।
तो आप मतलब उनकी सहायता के लिए
हाँ जी, हाँ जी, हाँ जी, हम।
ਆਪਣੇ ਮੋਦੀ ਨੇ ਜਿਹੜੇ ਕਾਲੇ ਕਾਨੂੰਨ ਬਣਾਏ ਜੀ, ਇਨਕੇ ਕਿਸਾਨਾਂ ਕੇ ਖਿਲਾਫ, ਉਹਦੇ ਕਰਕੇ ਡਟੇ ਪਏ।
ਕਿਉਂ ਲੱਗਦਾ ਤੁਹਾਨੂੰ ਉਹ ਜਿਹੜੇ ਕਾਨੂੰਨ ਨੇ ਉਹ ਕਿਸਾਨਾਂ ਦੇ ਖਿਲਾਫ ਕਿਉਂ ਨੇ?
ਮਾਰੂ ਹੈ ਜੀ, ਇਹ ਤਾਂ ਇਨਕੇ ਅੰਡਰ ਹੋ ਜਾਣੀ ਸਾਰੀ ਹਮਾਰੀ ਖੇਤੀਬਾੜੀ ਕਾਰਪੋਰੇਟ ਘਰਾਣਿਆਂ ਕੇ, ਮਾਨੂੰ ਕਿਆ ਮਿਲਾਗਾ? ਹੌਲੀ ਹੌਲੀ ਕੱਢ ਦੇਂਗੇ ਬਾਹਰ, ਹੋਰ ਕਿਆ।
ਅੱਛਾ, ਕਿਸਾਨਾਂ
ਮਿਲਦਾ ਕੁਛ ਨਹੀਂ ਹੈ ਸਭ ਨੂੰ, ਕੱਢ ਦੇਂਗੇ ਜੀ।
ਨੂੰ ਖੇਤੀਬਾੜੀ ਤੋਂ ਬਾਹਰ ਕੱਢਣਗੇ ਤੁਹਾਨੂੰ ਲੱਗਦਾ ਹੈ? ਠੀਕ ਹੈ। ਤੇ
ਲੱਖਾਂ ਇਨਮਾ ਹੋਆ ਲਿਖਿਆ ਵਾ ਕੁਛ।
ਇੱਕ MSP ਨੂੰ ਲੈ ਕੇ ਵੀ ਬੜਾ ਖਦਸ਼ਾ ਜ਼ਾਹਿਰ ਕਰ ਰਹੇ ਹੈ, ਤੇ ਤੁਹਾਨੂੰ ਕੀ ਲੱਗਦਾ ਜੀ?
ਹਾਂ ਜੀ, ਹਾਂ, MSP ਕਾ ਕਿਆ ਇਹ ਵੀ ਐਤਕੀ ਰੌਲਾ ਰੌਲਾ ਪਾਇਆ ਲੋਕਾਂ ਨੂੰ ਠਹਿਰੇ ਨਾਲ ਜ਼ਿਆਦਾ ਕਰਾਂਗੇ, ਅਗਲੀ ਫਸਲ ਠਾ ਲੈਂਗੇ, ਫਿਰ ਨਹੀਂ ਠਾਂਦੇ ਉਹ, ਫਿਰ ਤਾਂ ਇਹਨਾਂ ਨੂੰ ਮਿਲਣਾ ਹੈ।
ਕੱਲ ਸਪੈਸ਼ਲ ਸੈਸ਼ਨ ਹੈ ਵਿਧਾਨ ਸਭਾ ਦਾ, ਉਹਨੂੰ ਲੈ ਕੇ ਕੀ?
ਉਹਨੂੰ ਮੈਂ ਦੇਖੋ ਜੀ, ਜੇ ਆਪਣਾ ਅਮਰਿੰਦਰ ਸਿੰਘ ਕਰਦੇ ਕੋਈ ਕਿਸਾਨਾਂ ਕੇ ਹੱਕ ਮਾ।